BJP ਕੋਲ ਐਸੀ ਵਾਸ਼ਿੰਗ ਮਸ਼ੀਨ ਹੈ ਵੀ ਕੋਈ 10 ਸਾਲ ਪੁਰਾਣਾ ਕੇਸ ਪਾ ਦੇਣਾ ਤੇ ਆਰੋਪੀ ਬੇਦਾਗ ਹੋ ਕੇ ਨਿਕਲਦਾ।
ਬੇਦਾਗ ਹੋ ਜਾਂਦਾ।
ਤੁਹਾਨੂੰ ਯਾਦ ਹੋਣਾ, ਆਮ ਆਦਮੀ ਪਾਰਟੀ ਨੇ ਵੀ ਇੱਕ ਨਾ ਬਣਾਤਾ ਸੀ, ਗਾਣਾ ਬਣਾਤਾ ਸੀ, ਵਾਸ਼ਿੰਗ ਪਾਊਡਰ Modi ਦੇ ਨਾਂ ਤੇ।
ਹਾਂ,
ਹੁਣ ਕਹਿੰਦੇ ਵੀ ਇਹਦੇ ਨਾਲ ਨਾਲ, ਕਹਿੰਦੇ ਵੀ ਮਸ਼ੀਨ ਦੇ ਨਾਲ ਨਾਲ ਜਿਹੜਾ ਕਮਾਲ ਆ ਨਾ, ਇਹ Modi ਵਾਸ਼ਿੰਗ ਪਾਊਡਰ ਦਾ ਕਮਾਲ ਆ। 20 ਕੇਸ ਇਹੋ ਦੱਸੇ ਉਹਨਾਂ ਨੇ, ਕਹਿੰਦੇ ਵੀ ਜਿਹੜੇ ਸੱਤਾ ਪਕਸ਼ ਤੇ ਉਹਨਾਂ ਦੇ ਕਰੀਬੀ ਪਾਰਟੀਆਂ ਦੇ ਲੀਡਰਾਂ ਦੇ ਉੱਤੇ ਦਰਜ ਹੈ, ਕਾਰਵਾਈ ਕਹਿੰਦੇ ਕੋਈ ਨਹੀਂ ਹੋਈ।
ਕੋਈ ਨਹੀਂ।
ਹੁਣ ਖੜਗੇ ਸਾਹਿਬ ਵੀ ਜਿਹੜੇ ਹੈਗੇ, ਉਹ ਕਹਿੰਦੇ ਵੀ ਉਹਨਾਂ ਨੇ ਵੀ ਦੱਸਿਆ ਵੀ ਮੁਕੁਲ ਰਾਏ, ਸ਼ੁਭੇਂਦੂ ਅਧਿਕਾਰੀ, ਮਿਥੁਨ ਚੱਕਰਵਰਤੀ, ਸੋਵਨ ਚਟਰਜੀ, YS Chaudhary, Jagan Reddy, ਇਹਨਾਂ ਦਾ ਨਾਮ ਵੀ ਸ਼ਾਮਲ ਹੈ। ਇਹ चोर है, लूट के खा गया, देश को बर्बाद कर दिया, अब की बार आएंगे तो इसको अंदर कर देंगे। ਜਦੋਂ ਫਿਰ ਅੰਦਰ ਖਾਦਾ, ਜੋ ਤੁਹਾਡੇ ਅੰਦਰ ਆ ਜਾਂਦਾ, ਕਹਿੰਦੇ ਸਭ ਖਾ ਜਾਓ, ਕਹਿੰਦੇ ਕੋਈ ਗੱਲ ਹੀ ਨਹੀਂ, ਕਹਿੰਦੇ ਮੁਲਕ ਦਾ ਹੀ ਮਾਲ ਖਾਦਾ, ਖਾ ਜਾਓ। ਦੇਸ਼ ਜਾਏ ਢੱਠੇ ਖੂਹ 'ਚ। ਵੇਖੋ, ਨਾ ਐਜੂਕੇਸ਼ਨ ਦੀ ਗੱਲ ਕਰ ਰਿਹਾ ਕੋਈ, ਨਾ ਬੇਰੁਜ਼ਗਾਰੀ ਦੀ ਕੋਈ ਗੱਲ ਕਰ ਰਿਹਾ ਹੈ, ਨਾ ਕੋਈ ਮਹਿੰਗਾਈ ਦੀ ਗੱਲ ਕਰ ਰਿਹਾ ਹੈ। ਗੱਲ ਸਿਰਫ ਇਹ, ਸਾਰੇ ਮੁੱਦੇ ਗਾਇਬ ਨੇ। ਅਸਲ ਮੁੱਦੇ ਕਿੱਥੇ ਨੇ? ਇੱਕ ਕਾਮਨ ਮੈਨ ਕੀ ਚਾਹੁੰਦਾ ਹੈ? ਉਹ ਸੋਸ਼ਲ ਸਿਕਿਉਰਿਟੀ ਚਾਹੁੰਦਾ ਹੈ। ਤੁਸੀਂ ਹੁਣ ਪੜ੍ਹ ਲਿਖ ਗਏ ਹੋ, ਤੁਸੀਂ ਪੀਜੀ ਹੋ, PhD ਕਰ ਰਹੇ ਹੋ, ਤੁਸੀਂ ਕੀ ਚਾਹੁੰਦੇ ਹੋ? ਕਿ ਤੁਸੀਂ ਆਪਣੇ ਲਈ ਸੇਫ ਨੌਕਰੀ ਚਾਹੁੰਦੇ ਹੋ, ਹੋਰ ਕੀ ਚਾਹੁੰਦੇ ਹੋ ਤੁਸੀਂ? ਕਹਿੰਦੇ ਖਾ ਜਾਓ, ਭਾਵੇਂ ਜਿਹੜਾ ਮਰਜ਼ੀ ਖਾ ਜਾਓ, ਮੈਨੂੰ ਕੋਈ ਪੁੱਲ ਬਣੇ ਨਾ ਬਣੇ ਪੈਸੇ ਖਾ ਜਾਓ, ਤਲਾਬ ਬਣੇ ਨਾ ਬਣੇ ਪੈਸੇ ਖਾ ਜਾਓ, ਮੈਨੂੰ ਨੌਕਰੀ ਦੇ ਦਿਓ। ਰਾਹੁਲ ਗਾਂਧੀ ਸਾਹਿਬ ਦਾ ਮੈਨੂੰ ਲੱਗਦਾ ਸੁਪਨਾ ਸੁਪਨਾ ਹੀ ਰਹਿ ਜਾਣਾ।
ਮੈਨੂੰ ਵੀ ਕਈ ਵਾਰੀ ਲੱਗਦਾ ਹੀ ਹੁੰਦਾ।
ਕਿਤੇ ਵਿਚਾਰੇ ਨਾ, ਮੈਂ ਉਹਨਾਂ ਨੂੰ ਵੇਖੋ, ਹੋ ਸਕਦਾ ਉਹ ਬਹੁਤ ਇੰਟੈਲੀਜੈਂਟ, ਪਰ ਜਿਸ ਤਰ੍ਹਾਂ ਉਹਨਾਂ ਦੀ ਛਵੀ ਬਣਾ ਦਿੱਤੀ ਗਈ ਨਾ, ਉਹ ਨਵਜੋਤ ਸਿੰਘ ਸਿੱਧੂ ਨੇ ਪੱਪੂ ਨਾਂ ਦਿੱਤਾ ਸੀ, ਹੁਣ ਅੱਜ ਕੱਲ੍ਹ ਨਵਜੋਤ ਸਿੰਘ ਸਿੱਧੂ ਗਾਇਬ ਨੇ ਪੰਜਾਬ ਦੀ ਰਾਜਨੀਤੀ ਤੋਂ।
ਸਤਿ ਸ੍ਰੀ ਅਕਾਲ, ਨਮਸਕਾਰ। ਸਾਡੇ ਸ਼ਾਮ ਦੇ ਸ਼ੋਅ ਵਿੱਚ ਤੁਹਾਡਾ ਸਵਾਗਤ ਹੈ ਅਤੇ ਸਾਡੇ ਨਾਲ ਮੌਜੂਦ ਹਨ Dee4uNews ਦੇ ਸੰਪਾਦਕ ਦੀਪਕ ਭੰਡਾਰੀ ਜੀ। ਭੰਡਾਰੀ ਜੀ, ਮੈਂ ਤੁਹਾਡਾ ਸਵਾਗਤ ਕਰਦੀ ਹਾਂ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ।
ਭੰਡਾਰੀ ਜੀ, ਸ਼ਰਾਬ ਘੁਟਾਲੇ ਦੀ ਗੱਲ ਅੱਜਕੱਲ ਅਸੀਂ ਸੁਣਦੇ ਹਾਂ। ਇੱਕ ਕਹਿੰਦੇ ਵੀ ਅਸੀਂ ਕੀਤਾ ਨਹੀਂ ਹੈ, ਦੂਜੇ ਕਹਿੰਦੇ ਤੁਸੀਂ ਕੀਤਾ ਹੈ। ED ਵੀ ਇਹਨਾਂ ਦੇ ਪਿੱਛੇ ਹੈ, ਮੈਨੂੰ ਲੱਗਦਾ ਨਹਾ ਧੋ ਕੇ ਪਈ ਹੋਈ ਹੈ ਵੀ ਨਹੀਂ, ਇਹਨਾਂ ਨੇ ਤਾਂ ਕੀਤਾ ਹੀ ਕੀਤਾ ਹੈ। ਇਹ ਵੀ ਆਈ ਹੈ ਖਬਰ ਅੱਜ ਕਿ ਇੱਕ ਮੰਤਰੀ ਨੂੰ ਹੋਰ ਫੜਿਆ ਗਿਆ ਇਸ ਘੁਟਾਲੇ ਨੂੰ ਲੈ ਕੇ।
ਨਹੀਂ, ਫੜਿਆ ਨਹੀਂ ਗਿਆ ਜੀ ਉਹਨਾਂ ਨੂੰ, ਅੱਜ ED ਨੇ ਸਮਨ ਕੀਤਾ ਸੀ।
ਛਾਪੇਮਾਰੀ ਕੀਤੀ।
ਸਵੇਰੇ ਕਿਹਾ ਵੀ ਅੱਜ ਦੇ ਅੱਜ ਹੀ ਪੇਸ਼ ਹੋਵੋ। ਦੇਖੋ, ਇੱਕ ਉਹ ਪੁਰਾਣੀ ਪਿਕਚਰ ਦਾ ਗਾਣਾ ਯਾਦ ਆਉਂਦਾ ਹੈ, ਕਹਿੰਦਾ "भेज दे चाहे जेल में, हैं, तेरा पीछा ना छोड़ूंगा।" ਮਤਲਬ ED ਜਿਹੜਾ ਨਾ ਇਹਨਾਂ ਦਾ ਪਿੱਛਾ ਨਹੀਂ ਛੱਡ ਰਹੀ। ਹੁਣ ਕੇਜਰੀਵਾਲ ਸਾਹਿਬ, ਤੁਹਾਨੂੰ ਪਤਾ 21 ਮਾਰਚ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਅੱਜ 30 ਮਾਰਚ ਹੋ ਗਈ ਹੈ। ਉਹ ਅਪ੍ਰੈਲ ਇੱਕ ਪਹਿਲੀ ਤੱਕ ਰਿਮਾਂਡ ਤੇ ਨੇ ਤੇ ਸੁਣਵਾਈ ਵੀ ਹੋਣੀ ਹੈ। ਤੇ ਇਹ ਕਿਹਾ ਜਾ ਰਿਹਾ ਹੈ ਵੀ ED ਨੂੰ ਕੋਈ ਬਹੁਤ ਸਾਰੇ ਸਬੂਤ ਨਹੀਂ ਮਿਲੇ ਹਨ, ਕਿਉਂਕਿ ਆਮ ਆਦਮੀ ਪਾਰਟੀ ਲਗਾਤਾਰ ਇਹ ਆਰੋਪ ਲਗਾ ਰਹੀ ਹੈ ਕਿ ਸਾਡੇ ਬੰਦਿਆਂ ਨੂੰ ਬਿਨਾਂ ਵਜ੍ਹਾ ਤੋਂ ਅੰਦਰ ਕੀਤਾ ਜਾ ਰਿਹਾ। ਹੁਣ ਇਹ ਹੈਗੇ ਨੇ ਕੈਲਾਸ਼ ਗਹਿਲੋਤ ਸਾਹਿਬ, ਸਵੇਰੇ ED ਇਹਨਾਂ ਦੇ ਘਰੇ ਪਹੁੰਚਦੀ ਹੈ ਤੇ ਕਹਿੰਦੇ ਸਵੇਰੇ ਪੇਸ਼ ਹੋ ਜਾਓ ਹੁਣੇ ਹੀ, ਨਹੀਂ ਤੇ ਟੰਗ ਦਿਆਂਗੇ।
ਠੀਕ ਹੈ।
11 ਵਜੇ ਪਹੁੰਚ ਜਾਂਦੇ ED ਦੇ ਦਫ਼ਤਰ। ਇਹ ਕੇਜਰੀਵਾਲ ਸਰਕਾਰ ਦੇ ਵਿੱਚ ਟਰਾਂਸਪੋਰਟ ਡਿਪਾਰਟਮੈਂਟ ਇਹਨਾਂ ਕੋਲ ਜੇ, ਕਾਨੂੰਨ ਮੰਤਰੀ ਵੀ ਇਹਨਾਂ ਕੋਲ ਹੈਗੇ ਜੇ ਤੇ ਗ੍ਰਹਿ ਮੰਤਰੀ ਵੀ ਨੇ। ਸਵੇਰੇ ਇਹਨਾਂ ਨੇ ਜਿਹੜਾ ਸੰਮਨ ਜਾਰੀ ਕੀਤਾ ਸੀ ਇਹਨਾਂ ਨੂੰ। ਹੁਣ ਇਹਨਾਂ ਦੇ ਉੱਤੇ ਵੀ ਇਹ ਆਰੋਪ ਹੈ ਕਿ ਸ਼ਰਾਬ ਨੀਤੀ ਨੂੰ ਲੈ ਕੇ ਇਹਨਾਂ ਦੀ ਵੀ ਇਨਵੋਲਵਮੈਂਟ ਹੈਗੀ ਹੈ ਤੇ ਜਿਹੜੀ ਮਨੀ ਲਾਂਡਰਿੰਗ ਐਕਟ ਦੇ ਤਹਿਤ ਇਹਨਾਂ ਨੂੰ ਸੱਦਿਆ ਗਿਆ ਸੀਗਾ।
ਤੇ ਏਜੰਸੀ ਦਾ ਇਹ ਕਹਿਣਾ ਹੈ ਕਿ ਇਹ ਕੈਲਾਸ਼ ਗਹਿਲੋਤ ਸਾਹਿਬ ਉਸੇ ਮੰਤਰੀਆਂ ਦੇ ਗਰੁੱਪ ਦਾ ਹਿੱਸਾ ਸੀ ਜਿਨ੍ਹਾਂ ਨੇ 2021-22 ਦੇ ਵਿੱਚ ਸ਼ਰਾਬ ਦੀ ਨੀਤੀ ਬਣਾਈ। ਉਦੋਂ ਇਹਦੇ ਵਿੱਚ ਸਾਬਕਾ ਡਿਪਟੀ ਸੀਐਮ ਜਿਹੜੇ ਅੰਦਰ ਨੇ ਮਨੀਸ਼ ਸਿਸੋਦੀਆ ਸਾਹਿਬ ਤੇ ਜਿਹੜੇ ਸਤਿੰਦਰ ਜੈਨ ਅੰਦਰ ਨੇ, ਉਹ ਵੀ ਸ਼ਾਮਲ ਸਨ। ਹੁਣ ED ਨੇ ਇਹਨਾਂ ਦਾ ਨਾਂ ਲਿਖਿਆ ਸੀ ਚਾਰਜ ਸ਼ੀਟ ਦੇ ਵਿੱਚ। ਉਹਦਾ ਕਹਿਣਾ ਵੀ ਇਹਨਾਂ ਨੇ ਵੀ ਸਾਊਥ ਲਾਬੀ ਦੇ ਨਾਲ ਸਾਰੀ ਗੱਲਬਾਤ ਲੀਕ ਕੀਤੀ, ਜਿਨ੍ਹਾਂ ਨੇ ਤੇਲੰਗਾਨਾ ਦੇ ਸਾਬਕਾ ਮੁੱਖ ਮੰਤਰੀ ਨੇ KCR, ਉਹਨਾਂ ਦੀ ਬੇਟੀ ਕਵਿਤਾ ਵੀ ਸ਼ਾਮਿਲ ਸੀਗੀ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ 100 ਕਰੋੜ ਰੁਪਏ ਰਿਸ਼ਵਤ ਦਿੱਤੀ, ਇਹ ਆਰੋਪ ਨੇ। ਤੇ ਚਾਰਜ ਸ਼ੀਟ ਵਿੱਚ ਗਹਿਲੋਤ ਸਾਹਿਬ ਦਾ ਨਾਮ ਹੀ ਆਇਆ ਸੀਗਾ ਵੀ ਇਹਨਾਂ ਨੇ ਜਿਹੜੀ ਹੈ ਸਾਰੀ ਬਹੁਤ ਇਹਨਾਂ ਨੇ ਵੀ ਅਹਿਮ ਭੂਮਿਕਾ ਨਿਭਾਈ ਹੈ। ਹੁਣ ਗਹਿਲੋਤ ਦੇ ਸਰਕਾਰੀ ਬੰਗਲੇ ਦੇ ਉੱਤੇ ਇੱਕ ਆਰੋਪੀ ਹੈਗਾ ਜੀ ਇਸੇ ਮਾਮਲੇ ਦੇ ਵਿੱਚ, ਵਿਜੇ ਨਾਇਰ। ਉਹ ਆਮ ਆਦਮੀ ਪਾਰਟੀ ਦੇ ਵਿੱਚ ਉਹ ਵੀ ਖਾਸਾ ਜਿਹੜਾ ਸੀਗਾ ਪਾਵਰਫੁਲ ਸੀਗਾ ਤੇ ਸਾਰਾ ਉਹਨਾਂ ਦਾ ਸੋਸ਼ਲ ਮੀਡੀਆ ਦਾ ਕੰਮ ਉਹ ਹੀ ਸੰਭਾਲਦਾ ਸੀ। ਤੇ ਜਿਹੜਾ ਗਹਿਲੋਤ ਨੂੰ ਸਰਕਾਰੀ ਬੰਗਲਾ ਮਿਲਿਆ ਹੋਇਆ ਸੀ ਨਾ ਜੀ, ਇਹ ਆਰੋਪ ਹੈ ਕਿ ਇਹ ਬੰਦਾ ਉੱਥੇ ਰਹਿੰਦਾ ਸੀ। ਤੇ ਪਰ ED ਦਾ ਵੀ ਕਹਿਣਾ ਹੈ ਕਿ ਜਿਹੜਾ ਸਰਕਾਰੀ ਕਿਸੇ ਨੂੰ ਅਲਾਟ ਹੋਇਆ ਹੁੰਦਾ ਨਾ ਜੀ ਘਰ, ਉੱਥੇ ਕਿਸੇ ਹੋਰ ਬੰਦੇ ਨੂੰ ਰੱਖਣਾ, ਇਹ ਵੀ ਦੇਸ਼ ਨਾਲ ਵਿਸ਼ਵਾਸਘਾਤ ਹੈ ਤੇ ਇਹ ਇੱਕ ਕ੍ਰਿਮੀਨਲ ਜਿਹੜੀ ਚੀਜ਼ ਹੈ। ਤੇ ਇਹਦੀ ਵੀ ਉਹਨਾਂ ਨੇ ਕਿਹਾ ਸੀ ਵੀ ਜਿਹੜੀ ਜਾਂਚ ਹੈ CBI ਤੋਂ ਕਰਾਈ ਜਾਣੀ ਚਾਹੀਦੀ ਹੈ। ਹੁਣ ਦੇਖੋ ਕਿਸ ਤਰ੍ਹਾਂ ਬਹੁਤ ਸਾਰੇ ਮੰਤਰੀ ਅੰਦਰ ਨੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ। ਹੁਣ ਇਹਦਾ ਸੇਕ ਪੰਜਾਬ ਦੇ ਵਿੱਚ ਵੀ ਆਇਆ। ਹੁਣ ED ਨੇ ਦੋ ਜਿਹੜੇ IAS Varun ਰੂਜਮ ਤੇ ਕੈਪ ਸਿਨਹਾ, ਇਹਨਾਂ ਨੂੰ ਸੰਮਨ ਕਰਕੇ ਪੰਜਾਬ ਸਰਕਾਰ ਨੂੰ ਕਹੇ ਪੇਸ਼ ਹੋ, ਤੇ ਜੋ ਜਾਣਕਾਰੀ ਸਾਨੂੰ ਮਿਲੀ ਹੈ ਕਿ ਵਰੁਣ ਰੂਜਮ ਸਾਹਿਬ ਤੇ ਉਹਨਾਂ ਕੋਲ ਆਪਣੇ ਬਿਆਨ ਦਰਜ ਵੀ ਕਰਾਏ ਨੇ। ਤੇ ਹੁਣ ਤੁਸੀਂ ਦੇਖੋ, ਅਸੀਂ ਨਹੀਂ ਕਹਿੰਦੇ ਕੋਈ ਘੁਟਾਲਾ ਹੋਇਆ, ਪਰ ਜੇ ਘੁਟਾਲਾ ਹੋਇਆ, ਸਿਰਸਾ ਸਾਹਿਬ, ਮਨਜਿੰਦਰ ਸਿੰਘ ਸਿਰਸਾ ਨੇ ਵੀ ਇੱਕ ਵੀਡੀਓ ਜਾਰੀ ਕੀਤੀ ਸੀ ਜੋ ਉਹਨਾਂ ਦੱਸਿਆ ਸੀ ਵੀ 3000 ਕਰੋੜ ਦਾ ਘੁਟਾਲਾ, ਤੇ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਜੇ ਮੇਰੀਆਂ ਗੱਲਾਂ ਨੂੰ ਕੋਈ ਕਹਿ ਦੇਵੇ, ਝੂਠ ਸਾਬਤ ਕਰ ਦੇ, ਮੈਂ 1 ਕਰੋੜ ਇਨਾਮ ਦਿਆਂਗਾ। ਕਈ ਵਾਰੀ ਅਸੀਂ ਦੱਸ ਚੁੱਕੇ ਹਾਂ ਵੀ ਬੋਤਲ ਸ਼ਰਾਬ ਦੀ 530 ਦੀ ਸੀ, 330 ਮਿਲਦਾ ਸੀ ਸਰਕਾਰ ਨੂੰ ਤੇ 30 ਰੁਪਏ ਪ੍ਰਾਈਵੇਟ ਬੰਦੇ ਨੂੰ। ਤੇ ਜਦੋਂ ਪ੍ਰਾਈਵੇਟ ਸਾਰੇ ਠੇਕੇ ਕਰ ਦਿੱਤੇ ਗਏ ਤੇ 560 ਰੁਪਏ ਦੀ ਬੋਤਲ ਹੋ ਗਈ ਤੇ ਸਰਕਾਰ ਨੂੰ ਮਿਲੇ 8 ਰੁਪਏ, ਤੇ ਉਹ ਪ੍ਰਾਈਵੇਟ ਬੰਦਿਆਂ ਦੀ ਬੱਲੇ ਬੱਲੇ ਕਰਾਤੀ ਵੀ 30 ਤੋਂ 330 ਹੋ ਗਏ ਉਹਨਾਂ ਨੂੰ। ਹੁਣ ਗਹਿਲੋਤ ਸਾਹਿਬ ਇਹ ਕਹਿੰਦੇ ਆ ਕਿ BJP ਜਿਹੜੀ ਹੈ ਜਨਤਾ ਦਾ ਧਿਆਨ ਭਟਕਾਉਣ ਵਾਸਤੇ ਇਹ ਸਭ ਕੁਝ ਕਰ ਰਹੀ ਹੈ, ਤੇ ਜੇ ਕਹਿੰਦੇ ED ਕੋਈ ਹੋਰ ਵੀ ਨਾ ਸਾਨੂੰ ਨੋਟਿਸ ਜਾਰੀ ਕਰਦਾ ਨਾ ਤੇ ਸਾਨੂੰ ਕੋਈ ਹੈਰਾਨੀ ਨਹੀਂ ਹੋਏਗੀ। ਉਹ ਕਹਿੰਦੇ ਵੀ BJP ਇਹ ਗੱਲ ਦਾ ਜਵਾਬ ਤੇ ਦਿੰਦੀ ਨਹੀਂ, ਜਿਹੜਾ ਸ਼ਰਾਬ ਨੀਤੀ ਦਾ ਇੱਕ ਮੁੱਖ ਆਰੋਪੀ ਹੈ ਸ਼ਰਦ ਚੰਦ ਰੈੱਡੀ, ਉਹਨੂੰ ਜ਼ਮਾਨਤ ਕਿਉਂ ਦਿੱਤੀ ਗਈ? ਆਰੋਪ ਹੈ ਕਿ ਉਹਨੇ BJP ਨੂੰ 50 ਕਰੋੜ ਰੁਪਏ ਚੰਦਾ ਦਿੱਤਾ। ਫਿਰ ਦੇਖੋ ਨਾ, ਇਹ ਸਭ ਕੀ ਕਰੀਏ, ਕੌਣ ਸੱਚਾ ਕੌਣ ਝੂਠਾ, ਫੈਸਲਾ ਮਾਨਯੋਗ ਜੱਜ ਸਾਹਿਬ ਨੇ ਕਰਨਾ ਹੈ, ਅਦਾਲਤਾਂ ਨੇ ਕਰਨਾ ਹੈ। ਪਰ ਆਰੋਪ ਪ੍ਰਤਿਆਰੋਪ ਦੀ ਜਿਹੜੀ ਹੈ ਉਹ ਰਾਜਨੀਤੀ ਜਾਰੀ ਹੈ। ਤੇ ਇੱਕ ਜਿਹੜੀ ਹੈ ਸ਼ਰਾਬ ਨੀਤੀ, ਇਹ ਫਿਲਹਾਲ ਆਮ ਆਦਮੀ ਪਾਰਟੀ ਦੇ ਗਲੇ ਦੀ ਹੱਡੀ ਬਣੀ ਹੋਈ ਹੈ।
ਬਿਲਕੁਲ।
ਬਾਕੀ ਫੈਸਲਾ ਫਿਰ ਗੱਲ ਹੋਈ ਹੈ, ਅਦਾਲਤ ਨੇ ਕਰਨਾ।
ਬਿਲਕੁਲ, ਅਦਾਲਤ ਨੇ ਕਰਨਾ ਔਰ ਐਂਡ ਦੇ ਵਿੱਚ ਜਦੋਂ ਚੁਣਾਵ ਹੋਣੇ, ਉਦੋਂ ਜਨਤਾ ਨੇ ਕਰਨਾ ਹੈ। ਤੇ ਸਰ, ਇਸੇ ਗੱਲ ਨੂੰ ਲੈ ਕੇ ਹੁਣ ਅੱਗੇ ਰਾਹੁਲ ਗਾਂਧੀ ਜੀ ਨੇ ਅੱਜ ਬਹੁਤ ਤੱਤੇ ਹੋਏ ਹੈ। ਉਹਨਾਂ ਨੇ ਕਿਹਾ ਵੀ ਬਸ ਇੱਕ ਵਾਰੀ ਸਾਡੀ ਸਰਕਾਰ ਆ ਲੈਣ ਦਿਓ, ਫੇਰ ਅਸੀਂ ਦੱਸਾਂਗੇ ਇਹਨਾਂ ਨੂੰ।
ਉਸ ਤੋਂ ਪਹਿਲਾਂ ਨਾ ਕਾਲਿਨ, ਮੈਂ ਰਾਹੁਲ ਗਾਂਧੀ ਸਾਹਿਬ ਤੇ ਵੀ ਆਨਾ, ਪਰ ਉਸ ਤੋਂ ਪਹਿਲੇ ਨਾ ਇਹ ਅੱਜ ਕਾਂਗਰਸ ਦੇ ਲੀਡਰ ਨੇ ਪਵਨ ਖੇੜਾ ਸਾਹਿਬ, ਉਹ ਪ੍ਰੈਸ ਕਾਨਫਰੰਸ ਕਰਦੇ ਆ ਤੇ ਨਾਲ ਨਾਲ ਵਾਸ਼ਿੰਗ ਮਸ਼ੀਨ ਲੈ ਕੇ ਆਉਂਦੇ, ਲੈ ਕੇ ਆਉਂਦੇ ਨਾਲ ਟੇਬਲ ਤੇ ਰੱਖ ਦਿੰਦੇ ਇੱਕ ਵਾਸ਼ਿੰਗ ਮਸ਼ੀਨ ਤੇ ਜਿੱਥੇ ਲਿਖਿਆ ਹੁੰਦਾ BJP. ਤੇ ਉਹ ਕਹਿੰਦੇ ਆ ਵੀ BJP ਜਿਹੜੇ ਲੀਡਰ ਹੈ, ਕਰੋੜਾਂ ਦੇ ਘੁਟਾਲੇ ਦਾ ਆਰੋਪ ਲਾਉਂਦੀ ਸੀ ਜਿਨ੍ਹਾਂ ਦੇ ਉੱਤੇ, ਉਹਨਾਂ ਨੂੰ ਕਹਿੰਦੇ ਆਪਣੀ ਪਾਰਟੀ 'ਚ ਸ਼ਾਮਲ ਕਰਾ ਲੈਂਦੀ ਤੇ ਫਿਰ ਉਹਨਾਂ ਦੇ ਕੇਸ ਵਾਪਸ ਲੈ ਲੈਂਦੀ ਹੈ। ਕਹਿੰਦੇ BJP ਕੋਲ ਐਸੀ ਵਾਸ਼ਿੰਗ ਮਸ਼ੀਨ ਹੈ ਵੀ ਕੋਈ 10 ਸਾਲ ਪੁਰਾਣਾ ਕੇਸ ਪਾ ਦੇਣਾ ਤੇ ਆਰੋਪੀ ਬੇਦਾਗ ਹੋ ਕੇ ਨਿਕਲਦਾ।
ਬੇਦਾਗ ਹੋ ਜਾਂਦਾ।
ਤੁਹਾਨੂੰ ਯਾਦ ਹੋਣਾ, ਆਮ ਆਦਮੀ ਪਾਰਟੀ ਨੇ ਵੀ ਇੱਕ ਨਾ ਬਣਾਤਾ ਸੀ, ਗਾਣਾ ਬਣਾਤਾ ਸੀ, ਵਾਸ਼ਿੰਗ ਪਾਊਡਰ Modi ਦੇ ਨਾਂ ਤੇ। ਹੁਣ ਕਹਿੰਦੇ ਵੀ ਇਹਦੇ ਨਾਲ ਨਾਲ, ਕਹਿੰਦੇ ਵੀ ਮਸ਼ੀਨ ਦੇ ਨਾਲ ਨਾਲ ਜਿਹੜਾ ਕਮਾਲ ਆ ਨਾ, ਇਹ Modi ਵਾਸ਼ਿੰਗ ਪਾਊਡਰ ਦਾ ਕਮਾਲ ਆ।
ਇਹ ਤਾਂ ਹੈ।
ਉਹ ਇੱਕ ਪੇਪਰ ਜਾਰੀ ਕਰਦੇ ਆ ਤੇ ਕਹਿੰਦੇ ਵੀ ਵਿਪਕਸ਼ ਨੂੰ ਡਰਾਉਣ ਵਾਸਤੇ CBI, ED, income tax department ਵਰਗੀਆਂ ਏਜੰਸੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਕਹਿੰਦੇ ਉਹ ਇਹੋ ਹੀ ਵਾਸ਼ਿੰਗ ਮਸ਼ੀਨ ਹੈ, ਨਾ ਤੁਹਾਨੂੰ ਇਹ ਤੁਸੀਂ ਵੇਚ ਪਾਓਗੇ, ਨਾ ਤੁਸੀਂ ਇਹਨੂੰ ਖਰੀਦ ਪਾਓਗੇ, ਕਿਉਂਕਿ 8552 ਕਰੋੜ ਰੁਪਏ ਦੀ ਮਸ਼ੀਨ ਕੇਵਲ ਇੱਕੋ ਬੰਦਾ ਰੱਖ ਸਕਦਾ ਹੈ। ਤੇ ਉਹਦਾ ਨਾਂ ਉਹਨਾਂ ਨੇ ਫਿਰ PM ਸਾਹਿਬ ਦੇ ਨਾਲ ਦਾ ਲਿਆ ਉੱਥੇ ਉਹਨਾਂ ਨੇ। ਉਹ ਕਹਿੰਦੇ ਵੀ ਉਹਨਾਂ ਨੇ ਫਿਰ ਇਹ ਵੀ ਦੱਸਿਆ ਵੀ ਕਿਹੜੇ ਕਿਹੜੇ ਬੰਦਿਆਂ ਨੂੰ, 51 ਕੇਸ ਗਿਣਾਏ ਜੋ ਉਹਨਾਂ ਨੇ, ਮੈਂ ਕੁਝ ਦੇ ਨਾਮ ਵੀ ਦੱਸਾਂਗਾ। ਕਹਿੰਦੇ ਫਿਰ 20 ਕੇਸ ਇਹੋ ਦੱਸੇ ਉਹਨਾਂ ਨੇ, ਕਹਿੰਦੇ ਵੀ ਜਿਹੜੇ ਸੱਤਾ ਪਕਸ਼ ਤੇ ਉਹਨਾਂ ਦੇ ਕਰੀਬੀ ਪਾਰਟੀਆਂ ਦੇ ਲੀਡਰਾਂ ਦੇ ਉੱਤੇ ਦਰਜ ਹੈ, ਕਾਰਵਾਈ ਕਹਿੰਦੇ ਕੋਈ ਨਹੀਂ ਹੋਈ।
ਕੋਈ ਨਹੀਂ।
ਹੁਣ ਖੜਗੇ ਸਾਹਿਬ ਵੀ ਜਿਹੜੇ ਹੈਗੇ, ਉਹ ਕਹਿੰਦੇ ਵੀ ਉਹਨਾਂ ਨੇ ਵੀ ਦੱਸਿਆ ਵੀ ਮੁਕੁਲ ਰਾਏ, ਸ਼ੁਭੇਂਦੂ ਅਧਿਕਾਰੀ, ਮਿਥੁਨ ਚੱਕਰਵਰਤੀ, ਸੋਵਨ ਚਟਰਜੀ, YS Chaudhary, Jagan Reddy, ਇਹਨਾਂ ਦਾ ਨਾਮ ਵੀ ਸ਼ਾਮਲ ਹੈ। ਉਹ ਕਹਿੰਦੇ ਵੀ ਖੇੜਾ ਸਾਹਿਬ ਕਹਿੰਦੇ ਵੀ NCP ਨੇਤਾ ਪ੍ਰਫੁੱਲ ਪਟੇਲ ਦਾ ਜਿਹੜੇ ਜਿੰਦਾ ਜਾਗਦਾ ਉਦਾਹਰਣ ਹੈ। ਅਸੀਂ ਕੱਲ ਪ੍ਰੋਗਰਾਮ ਕੀਤਾ ਸੀ ਵੀ 840 ਕਰੋੜ ਰੁਪਏ ਦਾ ਘਪਲਾ ਨੁਕਸਾਨ ਹੁੰਦਾ ਹੈ ਸਰਕਾਰ ਨੂੰ, ਸੁਪਰੀਮ ਕੋਰਟ ਦੇ ਆਦੇਸ਼ਾਂ ਤੇ CBI ਮਾਮਲਾ ਦਰਜ ਕਰਦੀ 2017 ਤੇ। ਉਹ ਜਦੋਂ ਹੀ BJP ਦੇ ਨਾਲ ਗੱਠਜੋੜ ਹੁੰਦਾ ਤੇ ਇਹ ਕਹਿੰਦੇ ਵੀ CBI ਵੀ ਕਹਿੰਦੀ ਬੰਦ ਕਰ ਦਿਓ, ਕਹਿੰਦੇ ਕੋਈ ਲੋੜ ਹੀ ਨਹੀਂ, ਅਰਬਾਂ ਰੁਪਏ ਖਾਦੇ, ਕੋਈ ਗੱਲ ਨਹੀਂ, ਕਹਿੰਦੇ ਤੁਸੀਂ ਖਾ ਲਏ ਤੇ ਮਾਫ ਹੈ ਤੁਹਾਨੂੰ ਸਭ ਕੁਝ, ਤੇ ਸਾਡੇ ਨਾਲ ਆਓ, ਜਿਤਾਣਾ ਸਾਨੂੰ ਜੇ। ਫਿਰ ਉਹ ਕਹਿੰਦੇ ਅਸਮ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਹਿਮੰਤ ਸ਼ਰਮਾ, ਉਹਦੀ ਵੀ ਕਹਾਣੀ ਕਹਿੰਦੇ ਇਹੋ ਹੀ ਹੈ। ਹੁਣ ਕਹਿੰਦੇ ਜੀ ਹਿਮੰਤ ਬਿਸਵਾ ਸ਼ਰਮਾ ਜਿਹੜੇ ਗੁਹਾਟੀ ਦੇ ਜਲ ਪੂਰਤੀ ਘੁਟਾਲੇ ਦੇ ਵਿੱਚ ਕਹਿੰਦੇ ਇਹਨਾਂ ਦਾ ਨਾਂ ਸਾਹਮਣੇ ਆਇਆ ਸੀ, BJP ਨੇ ਉਹਨਾਂ ਦੇ ਖਿਲਾਫ ਇੱਕ ਕਹਿੰਦੇ ਵਾਈਟ ਪੇਪਰ ਵੀ ਜਾਰੀ ਕੀਤਾ ਸੀ। ਫਿਰ ਕਹਿੰਦੇ ਨਾਰਾਇਣ ਰਾਣੇ, ਇਹਨਾਂ ਦੇ ਖਿਲਾਫ ਕਹਿੰਦੇ CBI, ED ਕਈ ਮਾਮਲੇ ਦਰਜ ਹੈ ਤੇ BJP ਨੇਤਾ ਕਹਿੰਦੇ ਕਿਰੀਟ ਸੋਮਈਆ ਨੇ ਉਹਨਾਂ ਦੇ ਖਿਲਾਫ ਜਿਹੜੇ ਭ੍ਰਸ਼ਟਾਚਾਰ ਦੇ ਆਰੋਪ ਲਾਏ ਸਨ। ਫਿਰ ਉਹ ਨਾਂ ਲੈਂਦੇ ਅਜੀਤ ਪਵਾਰ ਸਾਹਿਬ ਦਾ, ਕਹਿੰਦੇ ਪ੍ਰਧਾਨ ਮੰਤਰੀ ਨਰਿੰਦਰ Modi ਨੇ NCP ਦੇ ਖਿਲਾਫ 70,000 ਕਰੋੜ ਦੇ ਘੁਟਾਲੇ ਦੇ ਆਰੋਪ ਲਾਏ ਸਨ।
ਤੇ ਕਹਿੰਦੇ ਵੀ ਫਿਰ ਕਿਸੇ ਕਦੀ ਕਹਿੰਦੇ ਕਿਸੇ ਦੀ ਚੀਨੀ ਮਿਲ ਦੀ ਵੇਗੀ ਤੇ ਅਜੀਤ ਨੇ ਕਹਿੰਦੇ ਵੀ ਬਹੁਤ ਘੁਟਾਲੇ ਕੀਤੇ ਸੀ, ਜਦੋਂ ਇਹਨਾਂ ਵੱਲ ਆ ਗਿਆ, ਉਹਨੂੰ ਵੀ ਕਹਿੰਦੇ ਮਾਫ ਕਰਤਾ। ਇੱਕ ਫਿਰ ਉਹ ਨਾਂ ਲੈਂਦੇ ਨੇ ਹਸਨ ਮੁਸ਼ਰੀਫ ਦਾ। ਕਹਿੰਦੇ ਵੀ ਹਸਨ ਮੁਸ਼ਰੀਫ ਦੇ ਨਾਲ ਜਿਹੜੇ ਮਨੀ ਲਾਂਡਰਿੰਗ ਦਾ ਮਾਮਲਾ ਜੁੜਿਆ ਨਾ, ਕੋਲਾਪੁਰ ਸਥਿਤ ਚੀਨੀ ਮਿਲ, ਸੰਤਾਜੀ, ਘੋਰਪੜੇ ਸ਼ੂਗਰ ਫੈਕਟਰੀ, ਉਹਦੇ 'ਚ ਕਈ ਗੜਬੜੀਆਂ ਦੀ ਜਾਂਚ ਹੋ ਰਹੀ। ਕਹਿੰਦੇ ਫਿਰ ਜਦੋਂ ਫਿਰ ਫੈਕਟ ਐਨਸੀਪੀ ਤੋਂ ਅਲੱਗ ਹੋਣ ਤੋਂ ਬਾਅਦ ਕਹਿੰਦੇ ਵੀ ਕੋਈ ਕਾਰਵਾਈ ਨਹੀਂ ਹੋਈ। ਫਿਰ ਛੱਗਨ ਭੁਜਬਲ ਦੀ ਗੱਲ ਕਰਦੇ ਆ, 2016 ਚ ਕਹਿੰਦੇ ਘਟਾਲਾ ਹੋਇਆ ਸੀ ਤੇ ਬੰਬਈ ਹਾਈ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਸੀ ਤੇ ਐਨਸੀਪੀ ਤੋਂ ਵੱਖ ਹੋ ਗਏ ਤੇ ਕਹਿੰਦੇ ਫਿਰ ਉਹਨਾਂ ਤੇ ਕਾਰਵਾਈ ਕੋਈ ਨਹੀਂ ਹੋਈ। ਭੁਜਬਲ ਦੇ ਖਿਲਾਫ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਤੇ ਉਹਨਾਂ ਦੇ ਖਿਲਾਫ ਜਿਹੜੀ ਬੇਨਾਮੀ ਸੰਪਤੀ ਬਣਾਉਂਦੇ ਕਹਿੰਦੇ ਸੀ ਨਾ, ਉਹ ਵੀ ਬੰਦ ਹੋ ਗਏ। ਕਹਿੰਦੇ ਫਿਰ ਅਸ਼ੋਕ ਚੌਹਾਨ ਦੀ ਗੱਲ ਕਰਦੇ ਨੇ ਉਹ, ਕਹਿੰਦਾ ਚੌਹਾਨ ਸਾਹਿਬ ਦੇਖੋ, ਕਹਿੰਦੇ ਆਦਰਸ਼ ਹਾਊਸਿੰਗ ਸੁਸਾਇਟੀ ਦੇ ਘੁਟਾਲੇ 'ਚ ਆਰੋਪ ਲਾਇਆ, ਬੀਜੇਪੀ ਨੇ ਲਾਇਆ ਸੀ, ਕਹਿੰਦੇ ਬੀਜੇਪੀ ਸ਼ਾਮਲ ਹੋ ਗਏ। ਫਿਰ ਕਹਿੰਦੇ ਫਿਰ ਬੰਦ ਕਹਿੰਦੇ ਮਾਮਲਾ। ਕਹਿੰਦੇ
ਕਾਫੀ ਲੰਬੀ ਲਿਸਟ ਹੈ ਵੈਸੇ ਜੇ ਦੇਖਿਆ ਜਾਵੇ ਤਾਂ।
ਉਹ ਕਹਿੰਦੇ ਵੀ ਪ੍ਰਫੁੱਲ ਪਟੇਲ ਦੇ ਖਿਲਾਫ ਜਿਵੇਂ ਮਾਮਲਾ ਬੰਦ ਹੈ, ਬੀਜੇਪੀ 'ਚ ਕਹਿੰਦੇ ਆ ਜਾਓ ਗਠਬੰਧਨ 'ਚ। ਪ੍ਰਫੁੱਲ ਪਟੇਲ ਨੂੰ ਕਹਿੰਦੇ ਵਾਸ਼ਿੰਗ ਮਸ਼ੀਨ 'ਚ ਪਾਇਆ ਤੇ ਸਾਫ਼ ਹੋ ਕੇ ਬਾਹਰ ਆਏ। ਕਹਿੰਦੇ ਵੀ ਇੱਕ ਨਾਂ ਨਹੀਂ, ਇਹੋ ਜਿਹੇ 21 ਨਾਂ ਹੋ ਰਿਹਾ। ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ, ਅੱਜ ਕੱਲ੍ਹ ਡਿਜੀਟਲਾਈਜੇਸ਼ਨ ਹੈ। ਪੁਰਾਣਾ ਜਦੋਂ ਸਮਾਂ ਹੁੰਦਾ ਸੀ ਨਾ, ਲੋਕ ਭੁੱਲ ਜਾਂਦੇ ਸੀ, ਅਖਬਾਰਾਂ 'ਚ ਖਬਰਾਂ ਛਪਦੀਆਂ ਸੀ। ਹੁਣ ਅਸੀਂ ਵੀ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ, ਔਨ ਰਿਕਾਰਡ ਹੈ, ਇਹ ਜਦੋਂ ਮਰਜ਼ੀ ਕਰ ਲਓ ਉਹਨੂੰ। ਇਸ ਤਰ੍ਹਾਂ ਹੀ ਸਪੀਚਾਂ ਇਹਨਾਂ ਲੀਡਰਾਂ ਦੀਆਂ ਨਾ ਔਨ ਰਿਕਾਰਡ ਹੈ। ਜਦੋਂ ਕਿਤੇ ਭਾਸ਼ਣ ਦਿੰਦੇ ਨੇ, "ਇਹ ਚੋਰ ਹੈ, ਲੂਟ ਕੇ ਖਾ ਗਿਆ, देश को बर्बाद कर दिया, अब की बार आएंगे तो इसको अंदर कर देंगे।" ਤੇ ਜਦੋਂ ਫਿਰ ਅੰਦਰ ਖਾਦਾ, ਜੋ ਤੁਹਾਡੇ ਅੰਦਰ ਆ ਜਾਂਦਾ, ਕਹਿੰਦੇ ਸਭ ਖਾ ਜਾਓ, ਕਹਿੰਦੇ ਕੋਈ ਗੱਲ ਹੀ ਨਹੀਂ, ਕਹਿੰਦੇ ਮੁਲਕ ਦਾ ਹੀ ਮਾਲ ਖਾਦਾ, ਖਾ ਜਾਓ।
ਹਾਂ ਬਿਲਕੁਲ।
ਫਿਰ ਕੀ ਹੋਇਆ, ਕਹਿੰਦੇ ਖਾ ਕੇ ਤੇ ਆਪਣੇ ਹੀ ਹੋ ਤੁਸੀਂ। ਜੇ ਅੰਗਰੇਜ਼ ਖਾ ਗਏ, ਮੁਗਲ ਖਾ ਗਏ, ਜੇ ਤੁਸੀਂ ਖਾ ਗਏ ਤੇ ਫਿਰ ਕੀ ਹੋ ਗਿਆ?
ਬਿਲਕੁਲ, ਇਹ ਗੱਲ ਤਾਂ
ਇਸ ਕਰਕੇ ਕਹਿੰਦੇ ਵੀ ਕੋਈ ਗੱਲ ਨਹੀਂ, ਸਾਡੇ ਚ ਆ ਜਾਓ ਬਸ, ਸਾਨੂੰ ਸੱਤਾ ਚਾਹੀਦੀ ਹੈ, ਅਸੀਂ ਦੇਸ਼ ਜਾਏ ਢੱਠੇ ਖੂਹ 'ਚ। ਵੇਖੋ, ਨਾ ਐਜੂਕੇਸ਼ਨ ਦੀ ਗੱਲ ਕਰ ਰਿਹਾ ਕੋਈ, ਨਾ ਬੇਰੁਜ਼ਗਾਰੀ ਦੀ ਕੋਈ ਗੱਲ ਕਰ ਰਿਹਾ ਹੈ, ਨਾ ਕੋਈ ਮਹਿੰਗਾਈ ਦੀ ਗੱਲ ਕਰ ਰਿਹਾ ਹੈ। ਗੱਲ ਸਿਰਫ ਇਹ, ਸਾਰੇ ਮੁੱਦੇ ਗਾਇਬ ਨੇ। ਅਸਲ ਮੁੱਦੇ ਕਿੱਥੇ ਨੇ? ED ਉਹਨੂੰ ਫੜ ਰਹੀ ਹੈ, ਸੀਬੀਆਈ ਉਹਨੂੰ ਫੜ ਰਹੀ ਹੈ, ਉਹਨੂੰ ਨੋਟਿਸ ਜਾ ਰਿਹਾ, ਉਹਨੂੰ ਜਾ ਰਿਹਾ। ਵੀ ਠੀਕ ਹੈ, ਜਿਹਨੇ ਚੋਰੀ ਕੀਤੀ ਉਹਨੂੰ ਅੰਦਰ ਦਿਓ, ਬਿਲਕੁਲ ਦੇਣਾ ਚਾਹੀਦਾ ਜੇ ਕਿਸੇ ਨੇ ਪੈਸਾ ਖਾਧਾ ਮੁਲਕ ਦਾ। ਪਰ ਇਹ ਨਹੀਂ ਨਾ ਵੀ ਜੋ ਤੁਹਾਡੇ ਚ ਆ ਜਾਵੇ ਫਿਰ ਤੁਸੀਂ ਉਹਦੇ ਸਾਰੇ ਕੇਸ ਬੰਦ ਕਰ ਦਿਓ। ਫਿਰ ਇਹ ਦੇਖੋ ਤੁਸੀਂ, ਅਸੀਂ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹ ਰਹੇ ਹਾਂ। ਲੋਕਾਂ ਦਾ ਵਿਸ਼ਵਾਸ ਤਾਂ ਹੀ ਇਹਨਾਂ ਰਾਜਨੀਤਿਕ ਪਾਰਟੀਆਂ ਤੋਂ ਉੱਠ ਗਿਆ। ਬੀਜੇਪੀ ਬੜੀ ਸਿਧਾਂਤਾਂ ਵਾਲੀ ਪਾਰਟੀ ਵੱਲੋਂ ਗਿਣੀ ਜਾਂਦੀ ਸੀਗੀ ਜਦੋਂ ਅਟਲ ਬਿਹਾਰੀ ਵਾਜਪਾਈ ਸਾਹਿਬ ਦੇਖੋ ਪ੍ਰਧਾਨ ਮੰਤਰੀ ਸੀਗੇ। ਮੈਂ ਇਹਨਾਂ ਨੂੰ ਦੇਖੋ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਿ ਬੀਜੇਪੀ ਵਾਲੇ ਜਦੋਂ ਵਿਪਕਸ਼ ਸਨ ਕਰਦੇ ਸੀਗੇ, ਪਹਿਲੇ ਇਹਨਾਂ ਨੇ 15-15 ਲੱਖ ਦੀ ਗੱਲ ਕੀਤੀ, ਉਹਨੂੰ ਫਿਰ ਇਹਨਾਂ ਨੇ ਜੁਮਲਾ ਦੱਸ ਦਿੱਤਾ। ਮਤਲਬ ਕਹਿੰਦੇ ਵੀ ਇਹ ਤੇ ਸਭ ਚੁਣਾਵੀ ਲੋਕਾਂ ਨੂੰ ਗੱਲਾਂ ਕਹਿਣ ਵਾਲੇ ਹੋਏ ਨੇ।
ਹਾਂਜੀ।
ਕਿਆ ਸਵਿਸ ਬੈਂਕ ਦੇ ਵਿੱਚ ਪੈਸਾ ਜਿਹੜਾ ਲੋਕਾਂ ਨੇ ਦਿੱਤਾ ਸੀਗਾ ਭਾਰਤੀਆਂ ਦਾ ਉੱਥੇ, ਉਹ ਵਾਪਸ ਆਇਆ?
ਬਿਲਕੁਲ।
ਹੁਣ ਤੁਸੀਂ ਦੇਖੋ, ਫਿਰ ਆਮ ਬੰਦਾ ਕਰੇਗਾ ਤੇ ਕਰੇਗਾ ਕੀ? ਇੱਕ ਕਾਮਨ ਮੈਨ ਕੀ ਚਾਹੁੰਦਾ? ਉਹ ਸੋਸ਼ਲ ਸਿਕਿਉਰਿਟੀ ਚਾਹੁੰਦਾ। ਤੁਸੀਂ ਉਹ ਪੜ੍ਹ ਲਿਖ ਗਏ ਹੋ, ਤੁਸੀਂ ਪੀਜੀ ਹੋ, ਪੀਐਚਡੀ ਕਰ ਰਹੇ ਹੋ, ਤੁਸੀਂ ਕੀ ਚਾਹੁੰਦੇ ਹੋ ਕਿ ਤੁਸੀਂ ਆਪਣੇ ਲਈ ਸੇਫ ਨੌਕਰੀ ਚਾਹੁੰਦੇ ਹੋ। ਹੋਰ ਕੀ ਚਾਹੁੰਦੇ ਹੋ ਤੁਸੀਂ? ਕਹਿੰਦੇ ਖਾ ਜਾਓ, ਭਾਵੇਂ ਜਿਹੜਾ ਮਰਜ਼ੀ ਖਾ ਜਾਓ, ਮੈਨੂੰ ਕੋਈ ਪੁਲ ਬਣੇ ਨਾ ਬਣੇ ਪੈਸੇ ਖਾ ਜਾਓ, ਤਲਾਬ ਬਣੇ ਨਾ ਬਣੇ ਪੈਸੇ ਖਾ ਜਾਓ, ਮੈਨੂੰ ਨੌਕਰੀ ਦੇ ਦਿਓ। ਤੇ ਇਸ ਕਰਕੇ ਇਹਨਾਂ ਦਾ ਤੇ ਢਿੱਡ ਪਤਾ ਨਹੀਂ ਕਾਹਦਾ ਲੋਹੇ ਦਾ ਬਣਿਆ।
70-70 ਹਜ਼ਾਰ ਕਰੋੜ, ਇਹ ਕਿਹਦੇ ਵਾਸਤੇ ਪੈਸੇ ਇਕੱਠੇ ਕਰ ਰਹੇ ਹੋ?
ਬਸ ਆਪਣੀਆਂ ਪੁਸ਼ਤਾਂ ਹੀ ਮੈਨੂੰ ਲੱਗਦਾ ਇਹਨਾਂ ਨੇ ਸਾਂਭਣੀਆਂ ਨੇ।
ਵੀ ਉਹ ਪਿੰਗਲੇ ਜੰਮਣੇ ਅਗਲੇ, ਵੀ ਅਗਲੇ ਪਿੰਗਲੇ ਆਉਣੇ ਆ, ਵੀ ਤੁਸੀਂ ਉਹਨਾਂ ਲਈ ਵੀ ਇਕੱਠਾ ਕਰਕੇ ਜਾ ਰਹੇ ਹੋ, ਵੀ ਤੁਸੀਂ ਰਾਜ ਕਰਨਾ ਹੈ।
ਉਹੀ ਨਾ ਕਿ ਮਤਲਬ ਉਹ ਕੁਝ ਕਰਨਗੇ ਨਹੀਂ। ਹਾਂ, ਬਿਲਕੁਲ, ਐਗਜ਼ੈਕਟਲੀ। ਹੂੰ
ਦੇਖੋ, ਨਾ ਤੇ ਆਮ ਬੰਦਾ ਮੈਂ ਇਲੈਕਸ਼ਨ ਲੜ ਸਕਦਾ, ਨਾ ਤੁਸੀਂ ਲੜ ਸਕਦੇ ਹੋ, ਕਿਉਂਕਿ ਇਲੈਕਸ਼ਨ ਇੰਨੇ ਮਹਿੰਗੇ ਕਰ ਦਿੱਤੇ ਗਏ।
ਹਾਂ, ਹੂੰ ਬਿਲਕੁਲ।
ਤੇ ਜੇ ਸਾਨੂੰ ਵੋਟਾਂ ਵੀ ਨਹੀਂ ਪਈਆਂ, ਪਤਾ ਨਹੀਂ ਫਿਰ ਸਾਡਾ ਹਾਲ ਨਾ ਵੀ ਕੋਈ ਕਹਿੰਦੇ ਵੀ 6 ਦੇ ਘਰ ਦੇ ਸੱਤਵਾਂ ਕੌਣ ਪਾ ਗਿਆ।
ਹੂੰ ਹਾਂ, ਉਹ ਸ਼ਾਇਦ ਸਤਵਾਂ ਕੌਣ ਪਾ ਗਿਆ, ਬਿਲਕੁਲ।
ਅੱਛਾ,
ਪਰ ਜੇ ਇਹੀ ਇੰਨਾ ਪੈਸਾ ਹੋਵੇ ਤਾਂ ਫਿਰ ਗੱਲ ਹੀ ਕਾਹਦੀ, ਫਿਰ ਆਪਾਂ ਨੂੰ ਕਰਜ਼ਾ ਲੈਣ ਦੀ ਲੋੜ ਹੀ ਨਾ ਪਵੇ, ਜਿਸ ਹਿਸਾਬ ਨਾਲ ਆਪਾਂ ਕਰਜ਼ੇ ਦੀਆਂ ਵੀ ਗੱਲਾਂ ਕਰਦੇ ਹਾਂ ਕਿ ਇੰਨਾ ਕਰਜ਼ਾ ਹੋਇਆ ਪਿਆ ਹੈਗਾ।
ਕਰਜ਼ਾ ਦੇਖੋ ਕੱਲ ਇਹ ਦੇਖੋ, ਦੇਸ਼ ਦੀ ਇੰਜ ਲੱਗ ਰਿਹਾ ਕਿਸੇ ਨੂੰ ਚਿੰਤਾ ਨਹੀਂ ਰਹਿ ਗਈ।
ਐਗਜ਼ੈਕਟਲੀ।
ਜੇ ਦੇਸ਼ ਦੀ ਵਾਕਈ ਚਿੰਤਾ ਹੋਵੇ ਤੇ ਅਸਲ ਮੁੱਦਿਆਂ ਵੱਲ ਆਈਏ ਅਸੀਂ, ਅਸਲ ਮੁੱਦੇ ਗਾਇਬ ਹੈ।
ਹੂੰ ਮੈਨੂੰ ਯਾਦ ਹੈ ਤੁਸੀਂ ਜਦੋਂ ਦੱਸਿਆ ਸੀ ਕਿ ਜੰਮਦੇ ਬੱਚੇ ਦੇ ਉੱਤੇ ਵੀ ਕਰਜ਼ਾ ਹੈਗਾ।
ਕਰਜ਼ਾ ਪੰਜਾਬ ਦੀ ਗੱਲ ਕਰੀਏ ਤੇ ਜੰਮਦੇ ਬੱਚੇ 3 ਲੱਖ 3 ਕਰੋੜ ਦੀ ਪਾਪੂਲੇਸ਼ਨ ਹੈ ਤੇ 3 ਕਰੋੜ ਤੋਂ ਵੱਧ ਕਰਜ਼ਾ ਹੈ, 3 ਲੱਖ ਕਰੋੜ ਤੋਂ ਵੱਧ ਕਰਜ਼ਾ ਹੈ, ਤੇ 3 ਲੱਖ ਕਰੋੜ ਹੋਵੇ ਤੇ 1 ਲੱਖ ਕਰੋੜ ਹਰ ਬੰਦੇ ਤੇ ਕਰਜ਼ਾ ਹੋ ਗਿਆ ਨਾ, ਭਾਵੇਂ ਤੁਸੀਂ ਕਰਜ਼ਾ ਲਿਆ ਨਹੀਂ ਲਿਆ।
ਬਿਲਕੁਲ। ਹਾਂ, ਕਰਜ਼ਾ ਹੈ। ਹੂੰ ਹਰ ਬੰਦੇ ਦੇ ਉੱਤੇ, ਬਿਲਕੁਲ। ਉਹੀ ਨਾ। ਚਲੋ, ਤੇ ਸਰ ਹੁਣ ਉਹੀ ਫਿਰ ਰਾਹੁਲ ਗਾਂਧੀ ਵੀ ਇਸੇ ਗੱਲ ਨੂੰ ਲੈ ਕੇ ਬੜੇ ਤੱਤੇ ਹੋਣ ਡੇ ਵੀ ਬਸ ਆਣ ਦੋ ਇੱਕ ਵਾਰੀ ਮੈਨੂੰ, ਫੇਰ ਮੈਂ ਦੱਸਦਾ ਸਾਰਿਆਂ ਨੂੰ।
ਦੇਖੋ, ਰਾਹੁਲ ਗਾਂਧੀ ਸਾਹਿਬ ਦਾ ਮੈਨੂੰ ਲੱਗਦਾ ਸੁਪਨਾ ਸੁਪਨਾ ਹੀ ਰਹਿ ਜਾਣਾ ਵੀ ਕਿਤੇ ਵਿਚਾਰੇ ਨਾ, ਮੈਂ ਉਹਨਾਂ ਨੂੰ ਵੇਖੋ, ਦੇਖੋ ਹੋ ਸਕਦਾ ਉਹ ਬਹੁਤ ਇੰਟੈਲੀਜੈਂਟ ਹੋਣ, ਪਰ ਜਿਸ ਤਰ੍ਹਾਂ ਉਹਨਾਂ ਦੀ ਛਵੀ ਬਣਾ ਦਿੱਤੀ ਗਈ ਨਾ, ਉਹ ਨਵਜੋਤ ਸਿੰਘ ਸਿੱਧੂ ਨੇ ਪੱਪੂ ਨਾਂ ਦਿੱਤਾ ਸੀ, ਹੁਣ ਅੱਜ ਕੱਲ੍ਹ ਨਵਜੋਤ ਸਿੰਘ ਸਿੱਧੂ ਗਾਇਬ ਨੇ ਪੰਜਾਬ ਦੀ ਰਾਜਨੀਤੀ ਚੋਂ ਵੀ ਤੇ ਕ੍ਰਿਕਟ 'ਚ ਵਾਪਸ ਚਲੇ ਗਏ।
ਮੈਨੂੰ ਵੀ ਕਈ ਵਾਰੀ ਲੱਗਦਾ ਹੀ ਹੁੰਦਾ ਮਤਲਬ। ਬਿਲਕੁਲ, ਮਤਲਬ ਹਾਂ, ਬਿਲਕੁਲ। ਹਾਂ, ਹੂੰ ਹੂੰ ਹੂੰ
ਉਹ ਕਹਿੰਦੇ ਵੀ ਇਨਕਮ ਟੈਕਸ ਡਿਪਾਰਟਮੈਂਟ ਨੇ ਕਾਂਗਰਸ ਨੂੰ 1823 ਕਰੋੜ ਰੁਪਏ ਦਾ ਭੁਗਤਾਨ ਕਰਨ ਦਾ ਜਿਹੜਾ ਨੋਟਿਸ ਜਾਰੀ ਕੀਤਾ।
ਹੂੰ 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 ਹੂੰ
ਫਿਰ ਇਸ ਤੋਂ ਉਹ ਕਾਫੀ ਨਾਰਾਜ਼ ਸਨ ਤੇ ਰਾਹੁਲ ਗਾਂਧੀ ਜਿਹੜੇ ਹੈ ਉਹ ਭਾਰਤ ਜੋੜੋ ਨਿਆਂ ਯਾਤਰਾ ਦੇ ਦੌਰਾਨ ਉਹਨਾਂ ਦਾ ਇੱਕ ਵੀਡੀਓ ਜਿਹੜਾ ਉਹ ਟਵਿੱਟਰ ਤੇ ਆ ਰਿਹਾ।
ਹੂੰ ਹੂੰ ਹੂੰ
ਕਹਿੰਦੇ ਜਦੋਂ ਸਰਕਾਰ ਬਦਲੇਗੀ ਨਾ ਤੇ ਲੋਕਤੰਤਰ ਨੂੰ ਤਬਾਹ ਕਰਨ ਵਾਲਿਆਂ ਦੇ ਖਿਲਾਫ ਉਹਨਾਂ ਤੇ ਜ਼ਰੂਰ ਕਾਰਵਾਈ ਹੋਏਗੀ।
ਹੂੰ
ਫਿਰ ਕਹਿੰਦੇ ਅਜਿਹੀ ਕਾਰਵਾਈ ਕੀਤੀ ਜਾਏਗੀ ਕਿ ਕਿਸੇ ਨੂੰ ਦੁਬਾਰਾ ਇਹ ਸਭ ਕਰਨ ਦੀ ਹਿੰਮਤ ਹੀ ਨਾ ਹੋਏ, ਇਹ ਮੇਰੀ ਗਰੰਟੀ ਹੈ।
ਹੂੰ ਹੂੰ
ਮੱਲਿਕਾਰਜੁਨ ਖੜਗੇ ਨੇ ਸਵਾਲ ਕੀਤਾ ਵੀ ਇਨਕਮ ਟੈਕਸ ਵਿਭਾਗ ਦੇ ਜਿਹੜੇ ਸਿਰਫ ਵਿਰੋਧੀ ਧਿਰ ਦੇ ਖਿਲਾਫ ਇਹ ਕਾਰਵਾਈ ਕਰਨ ਵਾਸਤੇ, ਦਬਾਅ ਪਾਉਣ ਵਾਸਤੇ ਕੀਤਾ ਜਾ ਰਿਹਾ ਹੈ।
ਹੂੰ ਹੂੰ
ਮੁੱਖ ਵਿਰੋਧੀ ਪਾਰਟੀ ਕਾਂਗਰਸ ਨੂੰ ਤੰਗ ਕਰਨ ਲਈ ਆਮਦਨ ਕਰ ਵਿਭਾਗ ਨੂੰ ਹਥਿਆਰ ਵਜੋਂ ਵਰਤਣ ਦੀ ਇਜਾਜ਼ਤ ਕਿਉਂ ਦਿੱਤੀ ਜਾ ਰਹੀ ਹੈ?
ਹੂੰ ਹੂੰ ਹੂੰ
ਇਹ ਵੀ ਕਹਿੰਦੇ ਵੀ ਲੋਕਤੰਤਰ ਨੂੰ ਬੀਜੇਪੀ ਤਬਾਹ ਕਰਨਾ ਚਾਹ ਰਹੀ ਹੈ। ED, CBI ਤੇ ਇਹ ਸਾਰੀਆਂ ਜਿਹੜੀਆਂ ਇਹਨਾਂ ਡਿਪਾਰਟਮੈਂਟਸ ਦੀ ਦੁਰਵਰਤੋਂ ਹੋ ਰਹੀ ਹੈ।
ਹੂੰ ਹੂੰ
ਹੁਣ ਤੁਸੀਂ ਦੇਖੋ, ਵੇਣੂਗੋਪਾਲ ਸਾਹਿਬ ਨੇ ਵੀ ਕਿਹਾ ਵੀ ਕਾਂਗਰਸ ਨੂੰ ਵਿੱਤੀ ਤੌਰ ਤੇ ਦਿਵਾਲੀਆ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਤੁਸੀਂ ਹਿਸਾਬ ਲਾਓ, ਤੁਹਾਡੇ ਕੋਲ ਪੈਸੇ ਨਹੀਂ ਹੈ ਤੇ ਇਲੈਕਸ਼ਨ ਕਿੱਥੋਂ ਲੜੋਗੇ?
ਹੂੰ ਹੂੰ ਬਿਲਕੁਲ
ਇਲੈਕਸ਼ਨ 'ਚ ਸ਼ਰਾਬ, ਮੁਫਤਖੋਰੀ ਸਭ ਕੁਝ ਦੇਣੀ ਹੈ, ਲੋਕਾਂ ਨੂੰ ਸੂਟ ਸਵਾ ਕੇ ਦੇਣੇ ਹੈ ਤੇ ਕਈਆਂ ਨੂੰ ਫੋਨ ਲੈ ਕੇ ਦੇਣੇ ਹੈ ਤੇ ਹੋਰ ਵੀ ਕਈ ਚੀਜ਼ਾਂ ਕਰਨੀਆਂ।
ਬਿਲਕੁਲ। ਹਾਂਜੀ। ਬੜਾ ਕੁਝ, ਲੈਪਟਾਪ ਲੂਪਟਾਪ ਵੀ ਮੇਰੇ ਖਿਆਲ ਚ ਦਿੰਦੇ ਹੁੰਦੇ ਨੇ।
ਨਹੀਂ, ਉਹ ਤੇ ਕਹਿੰਦੇ ਵੀ ਅਸੀਂ ਉਹ ਨਹੀਂ, ਉਹ ਘੋਸ਼ਣਾਵਾਂ ਕਰਦੇ, ਦਿੰਦੇ ਨਹੀਂ। ਜਿਹੜੇ ਅਦਰਵਾਈਜ਼ ਵੰਡਦੇ ਆ ਨਾ, ਮੈਂ ਵੰਡਣ ਦੀ ਗੱਲ ਕਰ ਰਿਹਾ ਜੀ।
ਨਹੀਂ ਨਹੀਂ ਨਹੀਂ, ਪਰ ਵੰਡਦੇ ਵੀ ਹੈਗੇ ਆ, ਕਿਉਂਕਿ ਮੈਨੂੰ ਯਾਦ ਹੈ ਲਾਸਟ ਈਅਰ ਮੇਰੀ ਇੱਕ ਇਲੈਕਸ਼ਨ 'ਚ ਡਿਊਟੀ ਲੱਗੀ ਸੀ, ਉਦੋਂ ਮੈਂ ਵੇਖਿਆ ਹੀ ਇਹ ਸਭ ਕੁਝ ਹੁੰਦੇ ਹੋਏ।
ਚਲੋ ਖੈਰ, ਤੁਸੀਂ
ਈਵਨ ਉਦੋਂ ਤਾਂ ਵੈਸੇ ਬੋਤਲਾਂ ਮੇਰੇ ਸਾਹਮਣੇ ਵੀ ਗਈਆਂ ਸੀਗੀਆਂ, ਮਤਲਬ ਮੈਂ ਕੀ ਬੋਲਾਂ।
ਤੇ ਸਾਡੇ ਚੁਣਾਵ ਹੀ ਉਹਨੂੰ ਨਹੀਂ ਪਤਾ ਲੱਗਦਾ ਵੀ ਕਹਿੰਦੇ ਵੀ ਇੱਕ ਵੇਖੋ ਕੁਛ ਲੱਖ ਇਹਨਾਂ ਦੀ ਨਿਰਧਾਰਿਤ ਕੀਤੀ ਗਈ ਹੈ ਤੇ ਸਰਪੰਚ ਦਾ ਇਲੈਕਸ਼ਨ ਹੋਣਾ ਤਾਂ 2 ਕਰੋੜ ਲੱਗ ਜਾਣਾ ਜੇ ਤੇ
ਮੈਂ ਉਹੀ ਤਾਂ ਸੋਚਦੀ ਹਾਂ। ਬਿਲਕੁਲ। ਹਾਂ, ਉਹੀ ਨਾ ਕਿ ਮਤਲਬ ਸਾਨੂੰ ਆਮ ਲੋਕਾਂ ਨੂੰ ਪਤਾ ਚੱਲ ਰਿਹਾ ਕਿ ਹਾਂ ਇੱਥੇ ਆਹ ਚੀਜ਼ ਹੋ ਰਹੀ, ਇੱਥੇ ਆਹ ਚੀਜ਼ ਹੋ ਰਹੀ, ਭਲਾ ਇਹਨਾਂ ਨੂੰ ਘਰ ਮਤਲਬ ਡਿਊਟੀਆਂ ਲੱਗੀਆਂ ਨੇ, ਸਭ ਕੁਝ ਹੋਇਆਗਾ, ਪਰ ਇਹਨਾਂ ਨੂੰ ਦਿਖਦਾ ਹੀ ਨਹੀਂ ਹੈਗਾ ਕੁਝ।
ਉਹ ਅੱਖਾਂ ਪੱਟੀ ਹੈ ਨਾ ਜੀ, ਪੱਟੀ ਬੱਝੀ ਹੋਈ ਹੈ। ਚਲੋ ਫਿਰ ਬਟ
ਪਰ ਉਹ ਪੱਟੀ ਤਾਂ ਤਾਂ ਬੱਝਦੀ ਹੈ ਨਾ ਜੇ ਅਸੀਂ ਕਾਨੂੰਨ ਦੀ ਵੀ ਗੱਲ ਕਰੀਏ ਵੀ ਸਾਰੇ ਬਰਾਬਰ ਨੇ, ਪਰ ਇੱਥੇ ਹੈਗਾ ਨਹੀਂ, ਆਪਾਂ ਦੇਖਣਾ ਨਹੀਂ ਕੁਛ।
ਨਾ ਕਾਨੂੰਨ ਉਹ ਐਸਾ ਮੱਕੜ ਜਾਲ ਹੈ ਜਿਹਦੇ ਵਿੱਚ ਛੋਟੇ ਕੀੜੇ ਫਸ ਜਾਂਦੇ ਆ ਤੇ ਜਿਹੜਾ ਵੱਡਾ ਮਗਰਮੱਛ ਹੈ ਨਾ, ਉਹ ਐਂ ਕੱਢ ਕੇ ਨਿਕਲ ਜਾਂਦਾ ਉਹਨੂੰ।
ਹਾਂ, ਬਿਲਕੁਲ ਨਿਕਲ ਜਾਂਦਾ ਹੈ। ਬਿਲਕੁਲ ਸਰ। ਸਰ, ਹੁਣ ਇਸੇ ਤੇ ਹੀ ਹੈ ਕਿ ਜਿਵੇਂ 25-25 ਕਰੋੜ ਵਾਲੀ ਅਸੀਂ ਗੱਲ ਹੁਣ ਸੁਣਦੇ ਆ ਰਹੇ ਹਾਂ, ਹੁਣ ਕਿਹਾ ਜਾ ਰਿਹਾ ਹੈ ਕਿ ਵੀ ਜਿਹੜਾ ਵੀ ਇਦਾਂ ਦਾ ਕੁਝ ਕਰੇਗਾ ਨਾ, ਹੁਣ ਉਹਦੇ ਤੇ FIR ਹੋਏਗੀ। ਤੁਹਾਨੂੰ ਕੀ ਲੱਗਦਾ ਹੈ?
ਨਹੀਂ ਨਹੀਂ ਨਹੀਂ, FIR ਹੋਏਗੀ ਨਹੀਂ, ਅੱਜ FIR ਦਰਜ ਕਰਾ ਦਿੱਤੀ ਗਈ ਹੈ। ਤੁਹਾਨੂੰ ਯਾਦ ਅਸੀਂ 2 ਦਿਨ ਪਹਿਲੇ ਪ੍ਰੋਗਰਾਮ ਕੀਤਾ ਸੀਗਾ।
ਅੱਛਾ, ਜਿਹੜਾ ਉਹ ਸਾਈਪਰਸ ਵਾਲੇ ਬੰਦੇ ਦਾ ਸੀਗਾ?
ਹਾਂਜੀ, ਤੁਹਾਨੂੰ ਯਾਦ ਹੋਣਾ ਹੈ ਕਿ ਉਹਨਾਂ ਨੇ ਜਿਵੇਂ ਗੋਲਡੀ ਕੰਬੋਜ ਸਾਹਿਬ ਤੇ ਇੱਕ ਉਹ ਬਜਿੰਦਰ ਕੌਰ ਛੀਨਾ ਮੈਡਮ ਤੇ ਇੱਕ ਨਾਲ ਉਹਨਾਂ ਦੇ ਹੋਰ ਸਨ, ਕੁਲਦੀਪ ਸ਼ਾਇਦ ਉਹਨਾਂ ਦਾ ਨਾਂ ਹੈ, ਉਹ ਬੈਠੇ ਸਨ, ਕਹਿੰਦੇ ਜੀ 25-25 ਕਰੋੜ ਰੁਪਏ ਦੀ ਸਾਨੂੰ ਆਫਰ ਆਈ ਹੈ।
ਅੱਛਾ, ਹਾਂਜੀ ਹਾਂਜੀ। ਹਾਂ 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 ਹਾਂ। ਹੂੰ।
ਪਰ ਜਦੋਂ ਸ਼ੀਤਲ ਅੰਗੁਰਾਲ ਸਾਹਿਬ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ BJP 'ਚ ਗਏ ਨੇ, ਉਹ ਕਹਿੰਦੇ 2022 'ਚ ਜਦੋਂ ਇਹ ਰੌਲਾ ਪਿਆ ਸੀ, ਇੱਕ ਮੰਤਰੀ ਦੇ ਘਰ ਮੀਟਿੰਗ ਹੋਈ ਸੀ, ਕਹਿੰਦੇ ਇਦਾਂ ਤੇ ਸਾਨੂੰ ਤੇ ਸਮਝਾਇਆ ਗਿਆ ਸੀ ਵੀ ਕਹਿਣਾ ਤੁਸੀਂ, ਪ੍ਰੈਸ ਕਾਨਫਰੰਸ ਵੀ ਹੋਈ, ਸਭ ਕੁਝ, ਵਿਦੇਸ਼ੀ ਨੰਬਰ ਵੀ ਇਹ ਕੀ ਇਹਨਾਂ ਨੇ ਕਿਹਾ ਜੇ ਦੱਸਿਆ ਸੀ ਇਹਨਾਂ ਨੇ ਵੀ ਇਸ ਵਿਦੇਸ਼ੀ ਨੰਬਰ ਤੋਂ ਸਾਨੂੰ ਫੋਨ ਆਇਆ।
ਫੋਨ ਆ ਰਹੇ ਨੇ। ਹੂੰ ਹੂੰ ਹੂੰ। ਹਾਂ। ਅੱਛਾ। ਹਾਂ। ਹੂੰ। ਠੀਕ ਹੈ। ਹਾਂ, ਜਾਰੀ ਕੀਤਾ ਹੈ। ਹੂੰ ਹੂੰ
ਇਹ ਵਿਦੇਸ਼ੀ ਨੰਬਰ ਦੱਸਿਆ ਸੀ ਉਹਨਾਂ ਨੇ +357967 18959, ਮਤਲਬ 35796718959 ਨੰਬਰ ਤੋਂ ਕਹਿੰਦੇ ਫੋਨ ਆਇਆ।
ਹੂੰ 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 ਹੂੰ।
ਆਪੇ ਸ਼ਿਕਾਇਤ ਦੇ ਦਿੱਤੀ ਜਾਂਦੀ ਹੈ। ਦੇਖੋ, ਪਹਿਲੇ ਵੀ ਸ਼ਿਕਾਇਤ ਦਿੱਤੀ ਸੀ DGP ਸਾਹਿਬ ਨੂੰ, ਉਹਦਾ ਕੀ ਬਣਿਆ?
ਹਾਂਜੀ। ਹੂੰ
ਤੁਹਾਨੂੰ ਯਾਦ ਹੋਣਾ ਇੱਕ ਵਾਰੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਵੀ ਆਰੋਪ ਲਾਇਆ ਸੀ, ਖਿਡਾਰੀ ਨੂੰ ਨਾਲ ਲੈ ਕੇ ਉਹਨਾਂ ਪ੍ਰੈਸ ਕਾਨਫਰੰਸ ਕੀਤੀ ਸੀ, ਕਹਿੰਦੇ ਕੋਈ 2 ਕਰੋੜ ਮੰਗਿਆ ਨੌਕਰੀ ਵਾਸਤੇ ਤੇ ਉਹਦੇ 'ਚ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਦਾ ਨਾਮ ਆਇਆ ਸੀ।
ਹੂੰ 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 ਹਾਂ।
ਮਤਲਬ ਇਹ ਤੇ ਉਸ ਤਰ੍ਹਾਂ ਦੇ ਇਹ ਜੁਮਲੇ ਹੋ ਗਏ ਨਾ, ਲੋਕਾਂ ਨੇ ਹੁਣ ਇਹਨਾਂ ਤੇ ਵਿਸ਼ਵਾਸ ਕਰਨਾ ਬੰਦ ਕਰ ਦੇਣਾ ਹੈ।
ਹੂੰ ਹੂੰ ਹੂੰ। ਬਿਲਕੁਲ। ਬੰਦ ਕਰ। ਹੂੰ
2 ਸਾਲ ਤੁਸੀਂ ਕਿਹਾ ਸੀ ਵੀ ਅਸੀਂ ਸਾਰੇ ਪੰਜਾਬ ਦੇ ਮੁੱਦੇ ਚੰਦ ਮਹੀਨਿਆਂ 'ਚ ਹੱਲ ਕਰ ਦਿਆਂਗੇ, 24 ਮਹੀਨੇ ਤਾਂ ਤੁਹਾਨੂੰ ਹੋ ਗਏ, ਕੀ ਕੀਤਾ?
ਹੂੰ ਹੂੰ ਹੂੰ
ਲੋਕ ਹੁਣ ਜੁਮਲੇ ਨਹੀਂ ਚਾਹੁੰਦੇ, ਲੋਕ ਰਿਜ਼ਲਟ ਚਾਹੁੰਦੇ, ਜ਼ਮੀਨੀ ਹਕੀਕਤ ਕੁਝ ਹੋਰ ਹੈ। ਸ਼ਰਾਬ ਪੀਣ ਨਾਲ ਬੰਦੇ ਮਰ ਰਹੇ ਪੰਜਾਬ ਦੇ ਵਿੱਚ, ਪਹਿਲੇ ਵੀ ਮਰਦੇ ਸੀ ਪਹਿਲੀਆਂ ਸਰਕਾਰਾਂ ਦੇ ਦੌਰਾਨ, ਹੁਣ ਵੀ ਮਰ ਰਹੇ।
ਹੂੰ। ਬਿਲਕੁਲ। ਹੂੰ
ਪਹਿਲੇ ਵੀ ਰੇਤ ਮਾਫੀਆ ਉਹੀ ਚਲਾਉਂਦਾ ਸੀ। ਤੁਸੀਂ ਦੇਖੋ ਉਹਨਾਂ ਬੰਦਿਆਂ ਦੇ ਸ਼ਰਾਬ ਦੇ ਠੇਕੇ ਜਿਨ੍ਹਾਂ ਦੇ ਅਕਾਲੀ ਦਲ ਵੇਲੇ ਸੀ, ਜਿਨ੍ਹਾਂ ਦੇ ਕਾਂਗਰਸ ਵੇਲੇ ਸੀ, ਉਹਨਾਂ ਦੇ ਆਮ ਆਦਮੀ ਪਾਰਟੀ ਵੇਲੇ, ਉਹੀ ਬੰਦੇ ਰੇਤਾ ਦਾ ਕਾਰੋਬਾਰ, ਕ੍ਰਸ਼ਰ ਦਾ ਕਾਰੋਬਾਰ ਜਦੋਂ ਅਕਾਲੀ ਦਲ ਵੇਲੇ ਕਰਦੇ ਸੀ, ਕਾਂਗਰਸ ਵੇਲੇ ਉਹੀ ਬੰਦੇ।
ਹੂੰ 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 ਹੂੰ। ਉਹ ਹੁਣ ਵੀ ਕਰ ਰਿਹਾ। ਬਿਲਕੁਲ।
ਮਤਲਬ ਸਿਰਫ ਉੱਪਰ ਜਿਹੜਾ ਹਿੱਸਾ ਪੱਤੀ ਜਾਂਦਾ ਨਾ, ਉਹ ਬੰਦਾ ਬਦਲ ਜਾਂਦਾ ਤੇ ਹੁਣ ਬਾਕੀ ਸਭ ਠੀਕ ਹੈ।
ਹੂੰ, ਉਹ ਬਦਲਿਆ ਬਿਲਕੁਲ, ਬਾਕੀ ਸਭ ਤਾਂ ਉਹੀ ਚੱਲ ਰਿਹਾ।
ਜਦੋਂ ਇਹਨਾਂ ਨੇ ਕਿਹਾ 25-25 ਕਰੋੜ, ਤੇ ਸੁਨੀਲ ਜਾਖੜ ਸਾਹਿਬ ਨੇ ਵੀ ਕਿਹਾ ਸੀ ਵੀ ਇਹਨਾਂ ਦਾ ਤਾਂ ਮੁੱਲ 5-5 ਹਜ਼ਾਰ ਨਹੀਂ ਹੈ, 25-25 ਕਰੋੜ ਦੀ ਗੱਲ ਕਰਦੇ ਆ।
ਹੂੰ ਹੂੰ ਹੂੰ। 5000 ਵੀ ਨਹੀਂ ਆਵੇ ਕੋਈ। ਹਾਂਜੀ।
ਹੁਣ ਦੇਖੋ FIR ਹੋ ਗਈ ਹੈ, ਪਰ ਸਵਾਲ ਸਭ ਤੋਂ ਵੱਡਾ ਇਹ ਵੀ ਹੈ ਕਿ ਮੁੱਖ ਮੰਤਰੀ ਸਾਹਿਬ ਚੁੱਪ ਕਿਉਂ ਨੇ?
ਹੂੰ ਹੂੰ
ਭਗਵੰਤ ਮਾਨ ਸਾਹਿਬ ਇਸ ਵਾਰੀ ਚੁੱਪ ਨੇ।
ਹੂੰ।
ਦੇਖੋ ਨਾ, ਉਹਨਾਂ ਦੇ ਘਰ ਧੀ ਜੰਮੀ ਹੈ ਤੇ ਪਰ ਉਹ ਇੱਕ ਦਿਨ ਟਵੀਟ ਜ਼ਰੂਰ ਕੀਤਾ ਸੀ ਉਹਨਾਂ ਨੇ, ਜਦੋਂ ਸ਼ੀਤਲ ਅੰਗੁਰਾਲ ਸਾਹਿਬ ਤੇ ਉਹ ਆਪਣੇ ਸੁਸ਼ੀਲ ਰਿੰਕੂ ਜੀ ਗਏ ਸਨ, ਕਹਿੰਦੇ ਸੀ ਵੀ ਮੈਂ ਤੇ ਮੁੱਲ ਤਾਰ ਰਿਹਾ ਗਰਦਨ ਆਕੜ ਕੇ ਚੱਲਣ ਦਾ।
ਬਿਲਕੁਲ। ਹਾਂ। ਹੂੰ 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 ਹੂੰ। ਸੁਸ਼ੀਲ ਰਿੰਕੂ, ਹਾਂ। ਹੂੰ।
ਤੇ ਚਲੋ ਉਹ ਸ਼ੇਰ, ਪਰ ਉਹ ਹੁਣ ਤੁਸੀਂ ਇਹ ਦੇਖੋ, ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ, ਉਹ ਵੀ ਫਿਰ ਕਹਿੰਦੇ ਪਿੱਛੇ ਹਟਦੇ ਆ, ਕਹਿੰਦੇ ਵੀ ਹੁਣ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ।
ਹਾਂਜੀ। ਹੂੰ
ਆਪਰੇਸ਼ਨ ਲੋਟਸ ਦੇ ਦਾਅਵੇ ਜਿਹੜੇ ਕਹਿੰਦੇ ਸਹੀ ਸਾਬਤ ਹੋ ਗਏ ਹੁਣ। ਤੇ ਕਹਿੰਦੇ ਵੀ ਕੀ ਹੁਣ ਮਾਨ ਸਾਹਿਬ ਕੋਲ ਗ੍ਰਹਿ ਵਿਭਾਗ ਹੈ, ਕੁਝ ਕਰਨਗੇ? 18 ਮਹੀਨਿਆਂ 'ਚ ਤੇ ਕਹਿੰਦੇ ਕੁਝ ਕੀਤਾ ਨਹੀਂ। 22 'ਚ ਸ਼ਿਕਾਇਤ ਹੋਈ ਸੀ, ਡੀਜੀਪੀ ਨੂੰ ਕੰਪਲੇਂਟ ਕੀਤੀ ਸੀ। ਉਹ ਕਹਿੰਦੇ ਵੀ ਜਦੋਂ ਹੁਣ ਸ਼ੀਤਲ ਅੰਗੁਰਾਲ ਸਾਹਿਬ ਨੇ ਸਾਫ਼ ਕਰਤਾ ਜਿਹੜੀ 25-25 ਕਰੋੜ ਦੀ ਸ਼ਾਮ ਕੀਤੀ ਸੀ, ਇਹਦਾ ਮਤਲਬ ਇਹ ਹੈਗਾ ਕਿ ਉਹਨਾਂ ਨੇ ਪੇਸ਼ਕਸ਼ ਸਵੀਕਾਰ ਕਰ ਲਈ ਹੈ ਵੀ ਜੇ ਬਾਜਵਾ ਸਾਹਿਬ ਨੇ ਤੇ ਵੀ ਆਰੋਪ ਲਾਇਆ।
ਹਾਂ, ਬਿਲਕੁਲ, ਹੋ ਹੀ ਸਕਦਾ ਹੈ।
ਤੇ ਚਲੋ ਦੇਖੋ, ਗੱਲ ਫਿਰ ਉਹੀ ਆ ਗਈ, ਫੈਸਲਾ ਜਨਤਾ ਨੇ ਕਰਨਾ। ਗੱਲ ਇਹ ਹੈ ਕਿ 25 ਕਰੋੜ ਰੁਪਏ ਜੇ ਇੱਕ ਐਮਐਲਏ ਦਾ ਮੁੱਲ ਪੈ ਰਿਹਾ ਤੇ ਸਾਡੇ ਆਉਣ ਵਾਲੇ ਸਮੇਂ ਲਈ ਇਹ ਬਹੁਤ ਖਤਰਨਾਕ ਪ੍ਰਵਿਰਤੀ ਹੈ। ਫਿਰ ਤੇ ਜਿਹੜਾ 25 ਕਰੋੜ ਲਏਗਾ, ਜਿਹੜਾ 25 ਕਰੋੜ ਕਿਸੇ ਨੂੰ ਦੇਗਾ, ਉਹ ਪੈਸੇ ਇਕੱਠੇ ਕਿੱਥੋਂ ਕਰੂਗਾ? ਲੋਕਾਂ ਦਾ ਲਹੂ ਪੀਏਗਾ। ਤੁਹਾਨੂੰ ਮੁਫਤ ਬੱਤੀ ਦੇ ਕੇ, ਤੁਹਾਨੂੰ ਮੁਫਤ ਦੀਆਂ ਰੇਵੜੀਆਂ ਦੇ ਕੇ ਤੁਹਾਡੇ ਬੱਚਿਆਂ ਦਾ ਭਵਿੱਖ ਚੁਰਾਇਆ ਜਾ ਰਿਹਾ ਹੈ। ਇਹ ਲੋਕਾਂ ਨੂੰ ਸਮਝਣਾ ਪਏਗਾ, ਲਾਮਬੰਦ ਹੋਣਾ ਪਏਗਾ ਲੋਕਾਂ ਨੂੰ। ਇਹਨਾਂ ਨੂੰ ਪੁੱਛੋ, ਇਹਨਾਂ ਦੇ ਗੱਲ ਹਾਰ ਕਿਹੜੀ ਗੱਲੋਂ ਪਾਉਂਦੇ ਵੀ ਇਹਨਾਂ ਨੇ ਕਿਹੜਾ ਓਲੰਪਿਕ 'ਚੋਂ ਮੈਡਲ ਜਿੱਤਿਆ ਇਹਨਾਂ ਨੇ? ਇਹਨਾਂ ਨੇ ਕਿਸੇ ਭਲਵਾਨ ਨੂੰ ਹਰਾਇਆ? ਕੁਸ਼ਤੀ ਲੜੀ ਇਹਨਾਂ ਨੇ? ਕੀ ਕੀਤਾ ਇਹਨਾਂ ਨੇ?
ਕੁਛ ਵੀ ਨਹੀਂ। ਔਰ ਮੈਨੂੰ ਲੱਗਦਾ ਜਿਨ੍ਹਾਂ ਨੇ ਲੜੀ ਉਹ ਵਿਚਾਰੇ ਪਤਾ ਹੀ ਨਹੀਂ, ਕੋਈ ਸਬਜ਼ੀਆਂ ਵੇਚਦਾ ਪਿਆ, ਯਾਦ ਹੈ?
ਹਾਂ, ਬਹੁਤ ਸਾਰੇ ਐਸੇ ਬੱਚੇ ਹੈਗੇ।
PhD ਵਾਲੀ ਇੱਕ ਸਟੋਰੀ ਕੀਤੀ ਸੀਗੀ, ਉਹਨੂੰ ਵਿਚਾਰੇ ਨੇ ਰੇਹੜੀ ਲਾਈ ਹੋਈ ਸੀਗੀ।
ਕੀ ਕਰੇ ਉਹ? ਢਿੱਡ ਤੇ ਪਾਲਣਾ ਘਰ। ਜਦੋਂ ਤੁਸੀਂ ਵੀ ਜਾਓਗੇ, ਦੇਖੋ ਪਰਿਵਾਰਿਕ, ਕਿਸੇ ਨੇ ਦੁੱਧ ਲੈ ਕੇ ਜਾਣਾ, ਕਿਸੇ ਨੇ ਦਹੀਂ ਲੈ ਕੇ ਜਾਣਾ, ਕਿਸੇ ਨੇ ਸਬਜ਼ੀ ਲੈ ਕੇ ਜਾਣੀ ਹੈ।
ਸਭ ਤੋਂ ਵੱਡੀ ਗੱਲ, ਦਵਾਈਆਂ ਵੀ ਲੈ ਕੇ ਜਾਣੀਆਂ
ਨੇ। ਇਹ ਤੁਸੀਂ ਦੇਖੋ, ਇਹ 25 25, ਇਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ। ਵੀ ਕਾਹਦੀ ਨੈਤਿਕਤਾ, ਕਾਹਦੀਆਂ ਤੁਸੀਂ ਗੱਲਾਂ ਕਰਦੇ? ਡੀਂਗਾਂ ਤੇ ਤੁਸੀਂ ਬੜੀਆਂ ਮਾਰਦੇ ਹੋ। ਭ੍ਰਸ਼ਟਾਚਾਰ ਮੁੱਕਿਆ? ਭ੍ਰਸ਼ਟਾਚਾਰ ਤੁਸੀਂ ਕਿਸੇ ਡਿਪਾਰਟਮੈਂਟ, ਮੈਂ ਗੱਲ ਹੁਣੇ ਕਰਦਾ, ਇੰਪਰੂਵਮੈਂਟ ਟਰਸਟ ਤੇ ਕਾਰਪੋਰੇਸ਼ਨ, ਇਹ ਭ੍ਰਸ਼ਟਾਚਾਰ ਦੇ ਅੱਡੇ ਨੇ। ਕਈ ਵਾਰੀ ਅਸੀਂ ਗੱਲ ਕੀਤੀ, ਤਹਿਸੀਲਾਂ ਦੇ ਵਿੱਚ ਉਦਾਂ ਹੀ ਰਜਿਸਟਰੀਆਂ ਪੈਸੇ ਲੈਣ ਤੋਂ ਬਗੈਰ ਹੁੰਦੀਆਂ ਹੀ ਨਹੀਂ, ਸਿਸਟਮ ਹੀ ਐਵੇਂ ਦਾ ਕ੍ਰੀਏਟ ਕਰ ਦਿੱਤਾ ਗਿਆ। ਆਰਟੀਏ ਦਫ਼ਤਰ, ਲਾਇਸੈਂਸ ਬਣਾਉਣਾ ਹੋਵੇ, ਪੈਸੇ ਦੇਣ ਤੋਂ ਬਿਨਾਂ ਕੋਈ, ਤੁਸੀਂ ਲਾਇਸੈਂਸ ਬਣਾ ਕੇ ਵਿਖਾ ਦਿਓ ਜਾਂ ਸਿਫਾਰਿਸ਼ ਤੋਂ ਬਿਨਾਂ। ਪਾਸਪੋਰਟ ਬਣਾਉਣਾ ਹੋਵੇ, ਉਹਦੇ ਤੁਸੀਂ ਪੈਸੇ ਦੇਣੇ ਪੈਂਦੇ। ਜਲੰਧਰ ਦਾ ਪਾਸਪੋਰਟ ਅਫਸਰ ਫੜਿਆ ਵੀ ਗਿਆ ਸੀ ਨਾ ਵੀ ਕਿਸ ਤਰ੍ਹਾਂ ਪੈਸੇ ਮੰਗਦਾ ਸੀ। ਇੱਥੇ ਔਜਲਾ ਸਾਹਿਬ ਨੂੰ ਧਰਨਾ ਲਾਣਾ ਪਿਆ ਸੀ ਪਾਸਪੋਰਟ ਅਫਸਰ ਦੇ ਬਾਹਰ ਵੀ 20-20 ਹਜ਼ਾਰ, 30-30 ਹਜ਼ਾਰ ਰੁਪਏ ਕਹਿੰਦੇ ਇੱਕ ਪਾਸਪੋਰਟ ਦਾ ਲੈਣਾ ਪੈ ਰਿਹਾ। ਵੀ ਫਿਰ ਲੋਕ ਕਿਹੜੇ ਢੱਠੇ ਖੂਹ 'ਚ ਚੱਲ ਜਾਣ? ਲੋਕਾਂ ਨੇ ਤੇ ਵੋਟਾਂ ਪਾਈਆਂ ਇਸ ਕਰਕੇ ਵੀ ਇਹ ਕਹਿੰਦੇ ਵੀ ਨਾ ਸਾਡੇ ਕਹਿੰਦੇ ਬਾਹਰ ਬਸ ਭੀੜ ਲੱਗੀ ਰਹਿਣੀ ਚਾਹੀਦੀ ਹੈ, ਕੰਮ ਹੋਏ ਨਾ ਹੋਏ, ਸਾਡੇ ਕੰਮ ਚੱਲਣੇ ਚਾਹੀਦੇ ਆ। ਠੇਕੇ ਆਪਣੇ ਬੰਦਿਆਂ ਨੂੰ ਦਵਾ ਦਿਓ ਜੋ ਕੰਮ ਹੈ। ਫਿਰ ਦੇਖੋ, ਇਹਨਾਂ ਦੇ ਨਾਲ ਜਿਹੜੇ ਚਿਮਚੇ ਲੱਗੇ ਹੁੰਦੇ ਨਾ, ਕੋਈ ਕਾਰਪੋਰੇਸ਼ਨ ਠੇਕੇਦਾਰ ਬਣਦਾ ਜਾਏ ਤੇ ਕੋਈ ਇੰਪਰੂਵਮੈਂਟ ਟਰਸਟ ਦਾ ਠੇਕੇਦਾਰ ਬਣ ਜਾਂਦਾ ਜੇ। ਉਹ 125 ਕਰੋੜ ਰੁਪਇਆ ਅਸੀਂ ਗੱਲ ਕੀਤੀ ਸੀ ਇਹ ਜਿਹੜੀ ਸੜਕ ਦੀ, ਕਿੱਥੇ? ਮਤਲਬ ਕੁੱਲ ਮਿਲਾ ਕੇ ਜਨਤਾ ਨੂੰ ਕਿਆ ਮਿਲਿਆ? ਸਿਰਫ ਜੁਮਲੇ, ਜੁਮਲੇ ਤੇ ਜੁਮਲੇ।
ਬਿਲਕੁਲ ਸਰ। ਸਰ, ਹੁਣ ਇਹਦੇ ਨਾਲ ਹੀ ਹੈ ਕਿ ਹੋਰ ਦੋ ਟੋਲ ਪਲਾਜ਼ਾ ਜਿਹੜੇ ਨੇ ਪੰਜਾਬ ਦੇ ਵਿੱਚ ਬੰਦ ਹੋਣ ਜਾ ਰਹੇ ਨੇ।
ਦੇਖੋ, ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਅੱਜ ਇਹਦਾ ਆਪਣੇ ਸੋਸ਼ਲ ਮੀਡੀਆ ਅਕਾਊਂਟ X ਦੇ ਉੱਤੇ ਲਿਖਿਆ ਹੈ ਤੇ ਕਹਿੰਦੇ ਵੀ ਲੁਧਿਆਣਾ ਤੋਂ ਬਰਨਾਲਾ ਵਾਇਆ ਸੁਧਾਰ, ਰਾਏਕੋਟ, ਮਹਿਲ ਕਲਾਂ ਚ ਦੋ ਟੋਲ ਪਲਾਜ਼ਾ ਹੈ। ਕਹਿੰਦਾ ਇੱਕ ਮੁੱਲਾਂਪੁਰ ਤੇ ਦੂਸਰਾ ਪਿੰਡ ਮਹਿਲ ਕਲਾਂ ਦੇ ਕੋਲ ਹੈ। ਦੋਨੋਂ ਕਹਿੰਦੇ ਇੱਕੋ ਕੰਪਨੀ ਦੇ ਕੋਲ ਨੇ। ਇਹ ਕਹਿੰਦੇ ਵੀ ਕੰਪਨੀ ਨੇ ਕਰੋਨਾ ਦੇ ਦੌਰਾਨ ਤੇ ਕਿਸਾਨ ਅੰਦੋਲਨ ਨੂੰ ਲੈ ਕੇ ਇਹਨਾਂ ਨੇ 448 ਦਿਨ ਹੋਰ ਜਿਹੜੀ ਹੈ ਉਹਦੀ ਸਾਡੇ ਕੋਲ ਪਰਮਿਸ਼ਨ ਮੰਗੀ ਸੀ ਵਧਾ ਦਿੱਤਾ ਜਾਏ, ਪਰ ਅਸੀਂ ਕਹਿੰਦੇ ਇਹ ਪਰਮਿਸ਼ਨ ਨਹੀਂ ਦਿੱਤੀ। 2 ਅਪ੍ਰੈਲ ਰਾਤ 12 ਵਜੇ ਬੰਦ ਹੋ ਜਾਣਗੇ। ਨਾਲ ਹੀ ਲਿਖਦੇ ਥੱਲੇ ਇਨਕਲਾਬ ਜ਼ਿੰਦਾਬਾਦ। ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਬਿਲਕੁਲ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਕੰਮ ਕਰ ਰਹੇ, ਪਰ ਅਸੀਂ ਵਾਰ-ਵਾਰ ਕਹਿੰਦੇ ਹਾਂ ਵੀ ਇਕੱਲਾ ਵਿਚਾਰਾ ਭਗਵੰਤ ਮਾਨ ਕਰੂਗੀ?
ਕੀ ਕਰ ਲਏਗਾ, ਬਿਲਕੁਲ।
ਜੇ ਥੱਲੇ ਹੀ ਆਵਾ ਉਤਿਆ ਹੋਏਗਾ ਤੇ ਮਾਨ ਸਾਹਿਬ ਕੋਲ ਤੇ ਘੰਟੇ ਤੇ ਉਹਨੇ ਨਾ ਕੰਮ ਕਰਨ ਨੂੰ। ਦੇਖੋ, ਹਰ ਬੰਦੇ ਨੂੰ ਰੱਬ ਨੇ 24 ਘੰਟੇ ਦਿੱਤੇ, ਤੁਸੀਂ ਥੱਲਿਓਂ ਤੁਹਾਡੇ ਉੱਪਰ ਤੱਕ ਗੱਲ ਪਹੁੰਚਦੀ ਨਹੀਂ। ਉਹ ਅਮਰੂਦਾਂ ਦੇ ਘੁਟਾਲੇ ਵਾਲਾ ਡੀਸੀ ਤੁਸੀਂ ਲਾਇਆ, ਉਹਦੇ ਤੇ ਆਰੋਪ ਨੇ ਵੀ ਤੁਹਾਡੇ ਕੋਲ ਆਈਏਐਸ ਅਫਸਰਾਂ ਦੀ ਕਮੀ ਹੈ, ਤੁਸੀਂ ਕੋਈ ਹੋਰ ਬੰਦਾ ਲਾ ਲਓ। ਤੁਸੀਂ ਆਪਣੀ ਸਰਕਾਰ ਦੇ ਉੱਤੇ ਕਿਉਂ ਸਵਾਲੀਆ ਪ੍ਰਸ਼ਨ ਚਿੰਨ੍ਹ ਲਗਵਾ ਰਹੇ ਹੋ? ਖਾਤੇ ਉਹਦੀ ਜਨਾਨੀ ਦੇ ਵਹੁਟੀ ਦੇ ਪੈਸੇ ਗਏ ਨੇ, ਸਪਸ਼ਟ ਹੋ ਗਿਆ, ਉਹਨੇ ਅਦਾਲਤ ਚੋਂ ਜ਼ਮਾਨਤ ਲਈ ਹੋਈ ਹੈ, ਸਾਫ਼ ਹੋ ਗਿਆ। ਫਿਰ ਤੁਸੀਂ ਦੇਖੋ ਨਾ, ਮਾਨ ਸਾਹਿਬ ਵਧੀਆ ਕੰਮ ਕਰ ਰਹੇ ਨੇ। ਇਸ ਤੋਂ ਪਹਿਲੇ ਵੀ 12 ਟੋਲ ਪਲਾਜ਼ਾ ਜਿਹੜੇ ਬੰਦ ਕੀਤੇ ਗਏ ਨੇ, ਐਕਸਟੈਂਸ਼ਨ ਕਿਸੇ ਨੂੰ ਨਹੀਂ ਦਿੱਤੀ ਸੀ ਇਹ ਆਪ ਆ ਕੇ। ਵੈਸੇ ਤੇ ਲਾਈਵ ਹੋ ਜਾਂਦੇ ਹੁੰਦੇ ਨੇ, ਹੁਣ ਅੱਜ ਲਾਈਵ ਤੇ ਨਹੀਂ ਹੋਏ। ਹੁਣ ਤੁਸੀਂ ਦੇਖੋ, ਟੋਲ ਪਲਾਜ਼ਾ ਵੀ ਜਦੋਂ ਇਸ ਰੋਡ ਟੈਕਸ ਲੈਂਦੀਆਂ ਸਰਕਾਰਾਂ, ਤੁਸੀਂ ਗੱਡੀ ਲਈ, ਤੁਸੀਂ ਜੋ ਰੋਡ ਟੈਕਸ ਦੇਤਾ, ਰੋਡ ਟੈਕਸ ਦਾ ਮਤਲਬ ਹੈ ਨਾ ਤੁਸੀਂ ਸੜਕ ਤੇ ਕਾਰ ਚਲਾਉਣੀ ਹੈ ਜਾਂ ਸੜਕ ਤੇ ਬਾਈਕ ਚਲਾਉਣੀ ਹੈ, 8%, 10, ਤੁਸੀਂ ਜੇ ਲੱਖ ਦੀ ਚੀਜ਼ ਲਈ 8 ਜਾਂ 10,000 ਤੁਸੀਂ ਇੱਕ ਵਾਰੀ ਰੋਡ ਟੈਕਸ ਦੇ ਦਿੱਤਾ, ਤੇ ਜੇ 10 ਲੱਖ ਦੀ ਲਈ ਤੇ ਤੁਸੀਂ 1 ਲੱਖ ਰੁਪਏ ਰੋਡ ਟੈਕਸ ਦਿੱਤਾ। ਫਿਰ ਟੋਲ ਟੈਕਸ ਕਾਹਦੇ? ਫਿਰ ਕਿਸੇ ਨੇ ਸੜਕ ਤੇ ਕਾਰ ਕਿੱਥੇ ਚਲਾਉਣ, ਪਾਰਕਿੰਗ ਦੇਣ ਨੂੰ ਤੁਹਾਡੇ ਕੋਲ ਥਾਵਾਂ ਨਹੀਂ ਹੈ, ਪੈਸੇ ਲੈਣ ਦੇ ਤੁਸੀਂ ਉਹ 1500 ਰੁਪਏ ਲੈ ਲੈਂਦੇ, ਗੱਡੀ ਪਾਰ ਕਰੋ। ਉਹ ਉਹਨਾਂ ਦੀ ਅੱਖ ਹੁੰਦੀ ਵੀ ਪਰਾਂ ਜਾਵੇ ਬੰਦਾ, ਸਾਹਮਣੇ ਭਾਵੇਂ ਬੰਦਾ ਹੱਥ ਧੋਣ ਹੀ ਗਿਆ ਹੋਵੇ, ਪਿੱਛੋਂ ਕਾਰ ਚੁੱਕ ਕੇ ਲੈ ਜਾਂਦੇ।
ਹਾਂਜੀ, ਇਹ ਤਾਂ
ਇਸ ਕਰਕੇ ਮਾਨ ਸਾਹਿਬ, ਇੱਧਰ ਵੀ ਧਿਆਨ ਦਿਓ, ਲੋਕ ਵਾਕਈ ਬੜੇ ਪਰੇਸ਼ਾਨ ਨੇ। ਰੇਤਾ ਕੋਈ ਸਸਤੀ ਨਹੀਂ ਹੋਈ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਇਆ ਕਿੰਨੇ ਮਹੀਨੇ ਹੋ ਗਏ ਨੇ? ਮੇਰਾ ਖਿਆਲ ਹੁਣ ਤੇ ਇੱਕ ਸਾਲ ਹੋ ਗਿਆ ਜੀ।
ਹੋਣ ਵਾਲਾ ਹੀ ਹੈ।
ਠੀਕ ਹੈ, ਤੇ ਹਜੇ ਤੱਕ ਉਹ ਨਹੀਂ ਪਤਾ ਲੱਗਿਆ। ਤੇ ਫਿਰ ਤੇ ਜੇਲ੍ਹਾਂ 'ਚੋਂ ਬਹਿ ਕੇ ਨੈਟਵਰਕ ਚੱਲ ਰਹੇ ਨੇ, ਇਹ ਅਸੀਂ ਨਹੀਂ ਕਹਿ ਰਹੇ, ਮਾਨਯੋਗ ਹਾਈ ਕੋਰਟ ਕਹਿ ਚੁੱਕੀ ਹੈ। ਇਸ ਕਰਕੇ ਰੱਬ ਹੀ ਰਾਖਾ ਹੈ। ਸਮਾਂ ਹੋ ਗਿਆ, ਕੋਈ ਨਹੀਂ ਜ਼ਾਤ ਲਈ।
ਬਿਲਕੁਲ ਸਰ, ਜੇ ਤੁਹਾਨੂੰ ਸਾਡਾ ਸ਼ੋਅ ਅੱਛਾ ਲੱਗਿਆ ਹੈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ।
ਨਾਲ ਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।